ਚੈਲੰਜ ਕਰਦੇ ਹਾਂ, ਮਾਰਕੀਟ ਦੇ ਵਿੱਚ ਸਾਡੇ ਵਾਲਾ ਰੇਟ ਕਿਤੇ ਵੀ ਕਦੇ ਵੀ ਨਹੀਂ ਮਿਲਣ ਦਵਾਂਗੇ। ਛੱਡ ਦਿਓ ਸਰ ਮਲੇਰਕੋਟਲਾ ਨੂੰ, ਅਸੀਂ ਸਾਰੇ ਪੰਜਾਬ ਦੇ ਵਿੱਚ ਆਪਣਾ ਰੇਟ ਨਹੀਂ ਆਣ ਦਵਾਂਗੇ। ਇਸ ਗੱਲ ਦਾ Challenge ਰਿਹਾ ਕਸਟਮਰ ਵਾਸਤੇ।
Challenge।
ਜਿਸ ਦਿਨ ਤੋਂ ਵੀਡੀਓ ਪੈ ਰਹੀ ਹੈ, ਟਿਲ ਦੀਵਾਲੀ ਤੱਕ ਸਟਾਕ ਸਾਰਾ ਅਵੇਲੇਬਲ ਰਹੇਗਾ। L G ਦੀ ਅੱਠ kilo original sir, fresh L G ਦੀ ਅੱਠ ਕਿਲੋ ਪੇਟੀ ਬੰਦ, ਇਹ ਤੁਹਾਨੂੰ ਦਿੱਤੀ ਸਰ ਮੈਂ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ। ਸਰ ਮਾਈਕ੍ਰੋਵੇਵ ਕਿਤੇ ਵੀ ਕੋਈ ਵੀ ਦੁਕਾਨ ਤੇ ਪਚਵੰਜਾ ਸੌ ਛੇ ਹਜ਼ਾਰ ਤੋਂ ਸਟਾਰਟ ਨਹੀਂ ਕਰਦਾ ਸਰ। ਢੀਂਗਰਾ ਇਲੈਕਟ੍ਰੋਨਿਕਸ ਦੇਣ ਜਾ ਰਿਹਾ ਹੈ ਵੀਹ ਲੀਟਰ ਬ੍ਰਾਂਡ ਦਾ ਮਾਈਕਰੋ ਪੰਤਾਲੀ ਸੌ ਰੁਪਏ ਦਾ।
ਆਮ ਲੋਕਾਂ ਨੂੰ ਦੇਖੋ ਪਤਾ ਕੀ ਹੁੰਦਾ, ਉਹਨਾਂ ਨੂੰ ਤਰਤਾਲੀ ਇੰਚ ਸਾਈਜ਼ ਦਾ ਪਤਾ ਹੁੰਦਾ, four K H D, full H D, ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਇਹ ਨਹੀਂ ਵੀ ਚਾਲੀ ਹਜ਼ਾਰ ਇੱਕ ਸੌ।
ਸਰ ਚਾਲੀ ਹਜ਼ਾਰ ਇੱਕ ਸੌ ਰੁਪਏ ਵੀ ਨਹੀਂ ਉਹਨੇ ਦੇਣਾ, ਚਾਹੇ ਉਹਨੇ ਅੱਠ ਮਹੀਨੇ ਦੀ ਸਕੀਮਾਂ ਕਰਾਉਣੀਆਂ ਨੇ, ਚਾਹੇ ਉਹਨੇ ਦਸ ਮਹੀਨੇ ਦੀ ਸਕੀਮਾਂ ਕਰਾਉਣੀਆਂ ਨੇ,
ਕਿਆ ਬਾਤ। ਐਕਚੁਅਲੀ ਜੋ ਕੀਮਤ ਉਹੀ ਦੇਣੀ ਆ,
ਉਹੀ ਕੀਮਤ ਦੇਣੀ ਆ ਸਰ। ਕਿ ਜੇ ਕਿਸੇ ਕਸਟਮਰ ਕੋਲ ਕੋਈ ਅਮਾਉਂਟ ਨਹੀਂ ਹੈ ਪੈਸੇ ਦੇਣ ਨੂੰ, ਤਾਂ ਉਹਨੇ ਕੁਝ ਵੀ ਨਹੀਂ ਲੈ ਕੇ ਆਉਣਾ, ਇੱਕ ਰੁਪਏ ਵੀ ਨਹੀਂ ਦੇਣਾ ਭਾਜੀ ਆਪਾਂ।
ਨਥਿੰਗ, ਹੂੰ
ਤੁਸੀਂ ਸਰ ਜ਼ੀਰੋ ਸਕੀਮ ਤੇ ਫਾਈਨਾਂਸ ਕਰਵਾ ਸਕਦੇ ਹੋ, ਜਿਹੜੀ ਕਿ ਆਪਾਂ E M I start ਹੋਊਗੀ ਡੇਢ ਮਹੀਨੇ ਬਾਅਦ, ਇੱਕ ਮਹੀਨੇ ਬਾਅਦ। ਸਰ ਜਿਹੜੀ ਵੀ ਚੀਜ਼ ਹੈ ਕਦੇ ਵੀ ਫ੍ਰੀ ਨਹੀਂ ਮਿਲਦੀ ਹੁੰਦੀ, ਇਹ ਕੰਨ ਫੜਨ ਵਾਲੀ ਗੱਲ ਹੈ।
ਹੂੰ
ਤੁਸੀਂ ਚਾਹੇ ਇੱਧਰੋਂ ਫੜਾ ਦਿਓ, ਤੁਸੀਂ ਚਾਹੇ ਇੱਧਰੋਂ ਫੜ ਲਓ।
ਲਓ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਅੱਜ ਜੋ ਵੀਡੀਓ ਹੋਣ ਵਾਲੀ ਹੈ ਬਾ ਕਮਾਲ ਹੋਣ ਵਾਲੀ ਹੈ। ਢੀਂਗਰਾ ਇਲੈਕਟ੍ਰੋਨਿਕਸ ਮਲੇਰਕੋਟਲਾ। ਪਹਿਲਾਂ ਖੜੇ ਕਿੱਥੇ ਆ ਉਹ ਦੱਸ ਦਿੰਦੇ ਆ। ਸਭ ਤੋਂ ਪਹਿਲਾਂ ਤਾਂ ਸਰਕਾਰੀ ਹਸਪੀਟਲ ਨੂੰ ਜਾਂਦਾ ਹੋਇਆ ਰਾਸਤਾ ਦੇਖ ਲਓ, ਜਿੱਥੇ ਕਿ ਪ੍ਰਾਈਵੇਟ ਹਸਪੀਟਲਾਂ ਦੀ ਭਰਮਾਰ ਹੈ, ਜਿੱਥੇ ਇੱਕ ਵੱਡਾ ਇਕੱਠ ਪ੍ਰਾਈਵੇਟ ਹਸਪੀਟਲਾਂ ਦਾ ਰਹਿੰਦਾ ਹੈ ਤੇ ਪ੍ਰਾਈਵੇਟ ਤੌਰ ਤੇ ਲੋਕ ਇਲਾਜ ਵੀ ਕਰਵਾਉਣ ਆਉਂਦੇ ਨੇ ਸਰਕਾਰੀ ਹਸਪਤਾਲ ਆ। ਇੱਧਰ ਰੇਲਵੇ ਸਟੇਸ਼ਨ ਮਲੇਰਕੋਟਲਾ ਦਾ ਮੇਨ ਰੇਲਵੇ ਸਟੇਸ਼ਨ ਆ ਤੇ ਉਸ ਰਾਸਤੇ ਦੇ ਉੱਪਰ ਹੈਗਾ ਤੁਹਾਡਾ ਆਪਣਾ ਢੀਂਗਰਾ ਇਲੈਕਟ੍ਰੋਨਿਕਸ। ਜੀ ਹਾਂ, ਢੀਂਗਰਾ ਇਲੈਕਟ੍ਰੋਨਿਕਸ। ਤੇ ਆਓ ਅੰਦਰ ਚੱਲਦੇ ਹਾਂ। ਇਸ ਦੀਵਾਲੀ ਦੇ ਵਿੱਚ ਜੇਕਰ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ ਕੁਝ ਇਲੈਕਟ੍ਰੋਨਿਕ ਸਮਾਨ, ਤੇ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਸਸਤਾ ਦਵਾਵਾਂਗਾ, ਔਰ ਇੰਨਾ ਸਸਤਾ ਕਿ ਬਾ ਕਮਾਲ ਆ। ਆਓ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੀ ਰਹਿਣ ਵਾਲਾ ਹੈ। ਔਰ ਸ਼ੋਰੂਮ ਦੇ ਅੰਦਰ ਆ ਗਏ ਹਾਂ ਤੇ ਆਓ ਪਹਿਲਾਂ ਇੱਕ ਝਾਤ ਮਰਵਾ ਦਿਓ ਜੀ ਸ਼ੋਰੂਮ ਦੇ ਉੱਪਰ ਕਿ ਕਿਹੜੀ ਅਜਿਹੀ ਚੀਜ਼ ਆ ਜਿਹੜੀ ਤੁਹਾਨੂੰ ਇੱਥੇ ਨਹੀਂ ਮਿਲਣ ਵਾਲੀ। ਦੇਖ ਸਕਦੇ ਹੋ ਕਿ ਮਸ਼ੀਨਾਂ, ਵਾਸ਼ਿੰਗ ਮਸ਼ੀਨਾਂ ਤੁਹਾਨੂੰ ਮਿਲਣ ਵਾਲੀਆਂ ਨੇ ਇੱਥੇ, ਐਲ ਸੀ ਡੀ ਮਿਲਣ ਵਾਲੀਆਂ ਨੇ ਅਤੇ ਫਰਿੱਜ ਮਿਲਣ ਵਾਲੇ ਨੇ, ਓਵਨ ਮਿਲਣ ਵਾਲੇ ਨੇ, ਹਰ ਇੱਕ ਚੀਜ਼ ਤੁਹਾਨੂੰ ਇੱਕ ਛੱਤ ਹੇਠ ਹੀ ਮਿਲ ਜਾਏਗੀ। ਤੇ ਆਓ ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਂਦੇ ਹਾਂ ਵਨੀਤ ਢੀਂਗਰਾ ਜੀ ਦਾ, ਕਿਉਂਕਿ ਦੀਵਾਲੀ ਤੋਂ ਬਾਅਦ ਫੇਰ ਇੱਕ ਵਾਰ ਇਹਨਾਂ ਨੇ ਮੈਨੂੰ ਨਿਮੰਤਰਣ ਕੀਤਾ ਆਇਆ। ਢੀਂਗਰਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ।
ਸਰ ਤੁਹਾਡਾ ਵੀ ਬਹੁਤ ਸਵਾਗਤ ਹੈ ਸਾਡੇ ਸ਼ੋਰੂਮ ਢੀਂਗਰਾ ਇਲੈਕਟ੍ਰੋਨਿਕਸ, ਰੇਲਵੇ ਚੌਂਕ ਮਲੇਰਕੋਟਲਾ ਤੇ। ਤੇ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾ ਤੁਹਾਨੂੰ ਤੇ ਮੇਰੇ ਕਸਟਮਰਸ ਨੂੰ, ਵਿਊਅਰਸ ਨੂੰ।
ਕੀ ਬਾਤ ਹੈ। ਅੱਛਾ, ਪਿਛਲੀ ਵਾਰ ਦੀਵਾਲੀ ਨੂੰ ਲੋਕਾਂ ਦੀ ਬਹੁਤ ਮਦਦ ਕੀਤੀ ਆ ਤੁਸੀਂ ਨੇ, ਕਿਉਂਕਿ ਲੋਕਾਂ ਦੇ ਤੁਸੀਂ ਨਾ ਪੈਸੇ ਬਚਾਏ ਆ, ਕਿਉਂਕਿ ਪਹਿਲਾਂ ਮਹਿੰਗਾਈ ਸੀ, ਪਰ ਮਹਿੰਗਾਈ ਦੇ ਵਿੱਚ ਲੋਕਾਂ ਨੂੰ ਨਾ ਤੁਸੀਂ ਇੰਨੇ ਸਸਤੇ ਪ੍ਰੋਡਕਟ ਦੇ ਕੇ ਲੋਕ ਵਾਕਈ ਬਾਕਮਾਲ ਦੀ ਹਰ ਸੁਵਿਧਾ ਦਿੱਤੀ ਆ, ਲੋਨ ਦੀ ਦਿੱਤੀ ਆ, ਬਜਾਜ ਦੀ ਦਿੱਤੀ ਆ, ਔਰ ਤੁਸੀਂ ਵੱਡੀ ਗੱਲ ਆ ਰੇਟਾਂ ਦੀ ਦਿੱਤੀ ਆ। ਇਸ ਵਾਰ ਕੀ ਰਹਿਣ ਵਾਲਾ, ਉਦੋਂ ਸਸਤਾ ਰਹੇਗਾ ਮਹਿੰਗਾ? ਪਹਿਲਾਂ ਤੇ ਦੱਸੋ।
ਭਾਜੀ, ਇਹੀ ਖਾਸੀਅਤ ਹੈ ਢੀਂਗਰਾ ਇਲੈਕਟ੍ਰੋਨਿਕਸ ਦੀ, ਅਸੀਂ ਹਮੇਸ਼ਾ ਮਾਰਕੀਟ ਨਾਲੋਂ ਅਲੱਗ ਚੱਲਦੇ ਆਂ ਤੇ ਸਭ ਤੋਂ ਘੱਟ ਰੇਟ ਦਿੰਨੇ ਆ।
ਹੂੰ ਤਾਂ ਹੀ ਮਾਰਕੀਟ ਤੋਂ ਅਲੱਗ ਬੈਠੇ ਹੋ।
ਇਸ ਅਲੱਗ ਬੈਠੇ ਆ ਸਰ, ਇਹ ਸਾਡੀ ਚੀਜ਼ ਅਸੀਂ ਚੈਲੰਜ ਕਰਦੇ ਆ, ਮਾਰਕੀਟ ਦੇ ਵਿੱਚ ਸਾਡੇ ਵਾਲਾ ਰੇਟ ਕਿਤੇ ਵੀ ਕਦੇ ਵੀ ਨਹੀਂ ਮਿਲਣ ਦਵਾਂਗੇ।
ਹੂੰ
ਛੱਡ ਦਿਓ ਸਰ ਮਲੇਰਕੋਟਲਾ ਨੂੰ, ਅਸੀਂ ਸਾਰੇ ਪੰਜਾਬ ਦੇ ਵਿੱਚ ਆਪਣਾ ਰੇਟ ਨਹੀਂ ਆਣ ਦਵਾਂਗੇ।
ਕੀ ਬਾਤ ਹੈ, ਚੈਲੰਜ।
ਇਸ ਗੱਲ ਦਾ ਚੈਲੰਜ ਰਿਹਾ ਕਸਟਮਰਸ ਲਈ, ਜਿਹੜਾ ਮਰਜ਼ੀ ਕਸਟਮਰ ਜਿੱਥੋਂ ਮਰਜ਼ੀ ਚੱਲ ਕੇ ਆਵੇ, ਉਹਨੂੰ ਫਾਇਦਾ ਹੀ ਫਾਇਦਾ ਹੋਏਗਾ ਸਾਡੇ ਕੋਲ ਆ ਕੇ।
ਅੱਛਾ, ਅੱਜ ਕੱਲ੍ਹ ਨਾ ਧੂਮਾਂ ਪਈ ਹੋਈਆਂ ਨੇ, ਜੇ ਜਦ ਵੀਡੀਓ ਚੱਕ ਲਓ, ਲਓ ਜੀ ਆਫਰ ਲੈ ਕੇ ਆ ਤੁਹਾਡੇ ਲਈ, ਆਫਰ ਲੈ ਕੇ ਆਏ ਆ। ਅੱਛਾ, ਤੁਸੀਂ ਕਿਹੜੀ ਆਫਰ ਲੈ ਕੇ ਆਏ ਹੋ?
ਸਰ, ਇਹ ਤੁਸੀਂ ਨਾ ਸਵਾਲ ਵੈਸੇ ਬਹੁਤ ਸੋਹਣਾ ਕੀਤਾ ਸੁੱਖਾ ਭਾਜੀ।
ਹੂੰ
ਇਹ ਜਿਹੜੇ ਵੀ ਮਾਰਕੀਟ ਦੇ ਵਿੱਚ ਆਫਰ ਦਿਖਾ ਰਹੇ ਨੇ, ਇਸ ਚੀਜ਼ ਦੇ ਨਾਲ ਇਹ ਚੀਜ਼ ਫ੍ਰੀ ਦੇਤੀ ਜੀ, ਉਹਦੇ ਨਾਲ ਇਹ ਚੀਜ਼ ਫ੍ਰੀ ਦੇਤੀ, ਭਾਜੀ ਇਹ ਆਫਰ ਕਦੇ ਵੀ ਨਹੀਂ ਹੁੰਦੇ, ਇਹ ਕਸਟਮਰ ਵਾਸਤੇ ਹਮੇਸ਼ਾ ਆਫਤ ਹੁੰਦੀ ਹੈ ਜੀ।
ਅੱਛਾ,
ਸਰ, ਜਿਹੜੀ ਵੀ ਚੀਜ਼ ਹੈ ਕਦੇ ਵੀ ਫ੍ਰੀ ਨਹੀਂ ਮਿਲਦੀ ਹੁੰਦੀ, ਇਹ ਕੰਨ ਫੜਨ ਵਾਲੀ ਗੱਲ ਹੈ।
ਹੂੰ
ਤੁਸੀਂ ਚਾਹੇ ਇੱਧਰੋਂ ਫੜਾ ਦਿਓ, ਤੁਸੀਂ ਚਾਹੇ ਇੱਧਰੋਂ ਫੜ ਲਓ,
ਕਮਾਲ ਦੀ ਗੱਲ ਹੈ।
ਜੇਬ ਦੇ ਵਿੱਚੋਂ ਕੱਢ ਕੇ ਕਿਸੇ ਨੇ ਨਹੀਂ ਦੇਣਾ। ਸਾਡੀ ਇਹੀ ਤਾਂ ਖਾਸੀਅਤ ਹੈ ਸਰ, ਅਸੀਂ ਮਾਰਕੀਟ ਨਾਲੋਂ ਅਲੱਗ ਚੱਲਾਂਗੇ, ਅਸੀਂ ਕੋਈ ਆਫਰ ਨਹੀਂ ਦੇਵਾਂਗੇ ਕਸਟਮਰ ਨੂੰ।
ਜਿਹੜਾ ਬੰਦਾ ਤੁਹਾਨੂੰ ਨਾ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀਆਂ ਚੀਜ਼ਾਂ ਫ੍ਰੀ ਦਿੰਦਾ, ਉਹਨੂੰ ਇੰਨਾ ਕਹਿ ਦਿਓ ਢੀਂਗਰਾ ਜੀ ਕਿ ਇੰਨੇ ਪੈਸੇ ਕੱਟ ਕੇ ਸਾਨੂੰ ਵਾਪਸ ਕਰ ਦਿਓ।
ਹਾਂ, ਬਸ ਇਹੀ ਕਸਟਮਰ ਕਹਿੰਦਾ ਵੀ ਇੰਨੇ ਪੈਸੇ ਕੱਟ ਕੇ ਤੁਸੀਂ ਸਾਨੂੰ ਪ੍ਰੋਡਕਟ ਦੇ ਦੋ, ਲੋ ਕੋਈ ਦੁਕਾਨ ਦੁਕਾਨਦਾਰ ਨਹੀਂ ਦਊਗਾ।
ਕਿਉਂ ਜੀ? ਹਾਂ,
ਅਸੀਂ ਕਹਿੰਦੇ ਹਾਂ ਤੁਸੀਂ ਸਾਡੇ ਕੋਲ ਆਓ, ਸਿਰਫ ਰੇਟ ਦਾ ਫਾਇਦਾ ਲਓ
ਆਫਰਾਂ ਛੱਡੋ, ਤੁਸੀਂ ਤਾਂ ਪ੍ਰੋਡਕਟ ਚੱਕੋ
ਸਰ। ਪ੍ਰੋਡਕਟ ਪ੍ਰੋਡਕਟ ਵੀ ਉਹ ਵੀ ਜਿਹਦਾ ਕਿਤੇ ਅਸੀਂ ਰੇਟ ਨਹੀਂ ਮਿਲਣ ਦਵਾਂਗੇ ਸਰ।
ਬਈ ਮਲੇਰਕੋਟਲੇ 'ਚ।
ਮੈਂ ਕਹਿੰਦਾ ਸਰ, ਪੰਜਾਬ ਲਈ ਵਾਅਦਾ ਹੈ ਮੇਰਾ।
ਕਮਾਲ ਕਰਦੀ। ਲੈ ਫਿਰ ਦਿਖਾ ਦਿਓ ਫਿਰ, ਆਜੋ, ਆਓ ਵੀ ਮੁੰਡਿਓ, ਦੇਖੋ ਆ ਕੇ ਅੱਗੇ। ਔਰ ਮੈਂ ਵਾਅਦਾ ਕਰਕੇ ਆਇਆ ਲੋਕਾਂ ਦੇ ਨਾਲ ਢੀਂਗਰਾ ਜੀ ਕਿ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਇਸ ਦੀਵਾਲੀ ਦੇ ਵਿੱਚ ਤੁਹਾਡੇ ਪੈਸੇ ਬਚਾ ਕੇ ਦਊਂਗਾ।
ਸਰ ਸਰ ਇਹ ਨਾ ਖਾਸੀਅਤ, ਅੱਛਾ ਕੀ ਹੁੰਦਾ ਨਾ, ਕਈ ਵਾਰ ਦੁਕਾਨਦਾਰ ਵੀਡੀਓ ਪਾ ਦਿੰਦੇ ਨੇ ਤੇ ਕਸਟਮਰ ਨੂੰ ਉੱਥੇ ਆ ਕੇ ਸਮਾਨ ਨਹੀਂ ਮਿਲਦਾ।
ਹੂੰ
ਮੇਰੀ ਲਾਸਟ ਵੀਡੀਓ ਤੇ ਆਪਾਂ ਜਦੋਂ ਵੀਡੀਓ ਪਾਈ ਸੀ, ਕਿਸੇ ਵੀ ਕਸਟਮਰ ਨੇ ਵੀ ਅਨਸੈਟੀਸਫੈਕਸ਼ਨ ਨਹੀਂ ਦਿਖਾਈ, ਸਾਰੇ ਸੈਟੀਸਫਾਈ ਹੋ ਕੇ ਗਏ ਨੇ। ਜੋ ਜੋ ਵੀਡੀਓ 'ਚ ਕਿਹਾ ਉਹ ਅਸੀਂ ਦਿੱਤਾ।
ਬਿਲਕੁਲ, ਇਹ ਨਹੀਂ ਕਹਤਾ ਵੀ ਦੋ ਪੀਸ ਸੀ, ਉਹ ਤਾਂ ਵਿਕ ਗਏ, ਸੇਲ ਹੋ ਗਏ ਜੀ।
ਬਾਈ ਚਾਂਸ ਹੋ ਜਾਂਦਾ, ਦੇਖੋ ਕਈ ਵਾਰ, ਦੇਖੋ ਪਿਛਲੀ ਵੀਡੀਓ ਨਾਲ ਬਹੁਤ ਪਿਆਰ ਮਿਲਿਆ ਸਾਨੂੰ ਕਸਟਮਰਸ ਦਾ, ਕਈ ਵਾਰ ਸਾਡੇ ਕੋਲ ਕੁਝ ਆਈਟਮਸ ਆਊਟ ਹੋ ਗਈਆਂ ਸੀ, ਲੇਕਿਨ ਅਸੀਂ ਉਸ ਤੋਂ ਬਾਅਦ ਇੱਕ ਜਾਂ ਦੋ ਦਿਨ ਦੇ ਵਿੱਚ ਦੁਬਾਰਾ ਉਹਨੂੰ ਹਾਂ ਰੀਸਟੋਕ ਕਰਕੇ ਉਹਨੂੰ ਡਿਲੀਵਰੀ ਦਿੱਤੀ ਹੈ ਸਰ।
ਹੂੰ ਰਿਸਟੋਰ ਕਰ ਲਿਆ ਸੀ। ਬਹੁਤ ਵਧੀਆ ਗੱਲ
ਲੋ ਸਰ, ਹੁਣ ਤੁਹਾਨੂੰ ਦਿਖਾ ਰਹੇ ਹਾਂ ਅਸੀਂ L E D T V ਦੀ ਡਿਸਪਲੇ।
ਜੀ।
ਮੇਰੇ ਕੋਲੇ ਹਰ ਕੰਪਨੀ ਦੀ L E D T V ਸਾਰੇ ਸਾਈਜ਼ ਦੀ ਸਰ, ਬੱਤੀ ਤੋਂ ਲੈ ਕੇ ਸਰ ਪਚਾਸੀ ਇੰਚ ਤੱਕ ਮੇਰੇ ਕੋਲ ਅਵੇਲੇਬਲ ਰਹੇਗੀ ਜੀ।
ਅੱਛਾ, ਮੈਂ ਤੁਹਾਡੀ ਗੱਲ ਟੋਕਦਾ, ਅੱਜ ਕੱਲ੍ਹ ਨਾ ਬਹੁਤ ਲੋਕ ਉੱਚੀ ਉੱਚੀ ਬੋਲ ਕੇ ਕਹਿੰਦੇ ਨੇ ਆਹ ਲੈ ਜਾਓ ਇੰਨੀ ਸਸਤੀ, ਇੰਨੀ ਸਸਤੀ, ਇਹਨਾਂ ਦੇ ਵਿੱਚ ਚਾਈਨੀਜ਼ ਅਸੈਂਬਲ ਵੀ ਹੋਈ ਆ।
ਸਰ ਸਾਡੇ ਕੋਲ ਨਾ ਭਾਜੀ ਇਹੀ ਤਾਂ ਖਾਸੀਅਤ ਤੁਹਾਨੂੰ ਮੈਂ ਦੱਸ ਰਿਹਾ, ਮੇਰੇ ਕੋਲ ਨਾ ਚਾਹੇ ਤਾਂ ਦਸ ਸਾਲਾਂ ਦਾ ਬੱਚਾ ਲੈਣ ਆ ਜਾਵੇ, ਚਾਹੇ ਪੰਜਾਹ ਸਾਲ ਦਾ ਕੋਈ ਲੈਣ ਆ ਜਾਵੇ, ਅਸੀਂ ਕਿਸੇ ਨੂੰ ਵੀ ਕੋਈ ਨਕਲੀ ਚੀਜ਼ ਨਹੀਂ ਦਵਾਂਗੇ।
ਹਾਂ, ਹੂੰ
ਅਗਲੀ ਗੱਲ, ਕੋਈ ਵੀ ਪ੍ਰੋਡਕਟ ਤੁਸੀਂ ਕੋਈ ਲੈਂਦੇ ਹੋ ਸਰ, ਮੰਨ ਲਓ ਤੁਸੀਂ ਗੱਲ ਤੁਹਾਡੀ ਵੀ ਜਾਇਜ਼ ਹੈ, ਮਾਰਕੀਟ ਦੇ ਵਿੱਚ ਨਾ ਸਟਿੱਕਰ ਲਗਾ ਕੇ ਦੇ ਦਿੰਦੇ ਨੇ, ਐਲ ਜੀ ਲਾਤਾ, ਸੈਮਸੰਗ ਲਾਤਾ, ਸੋਨੀ ਲਾਤਾ।
ਚੱਲ ਰਿਹਾ। ਚੱਲ ਰਿਹਾ, ਚੱਲ ਸਟਿੱਕਰ, ਬਿਲਕੁਲ ਬਿਲਕੁਲ।
ਸਰ, ਉਹ ਕਦੇ ਵੀ ਸਟਿੱਕਰ ਨਹੀਂ ਹੁੰਦਾ, ਓਰੀਜਨਲ ਨਹੀਂ ਹੁੰਦੀ ਐਲਈਡੀ। ਅਸੀਂ ਕੀ ਕਹਿੰਦੇ ਆ ਸਰ, ਸਾਡੇ ਪ੍ਰੋਡਕਟ ਲਓ ਨਾ ਤੁਸੀਂ, ਬਿੱਲ ਤੇ ਲਿਖਾਓ, ਮੈਂਸ਼ਨ ਕਰਾਓ, ਫਿਰ ਚੈੱਕ ਵੀ ਕਰਾਓ।
ਕਿਆ ਬਾਤ ਆ, ਸੰਤੁਸ਼ਟੀ ਕਰਵਾਉਂਦੇ ਹੋ।
ਸਰ, ਚੈੱਕ ਕਰਵਾਓ।
ਹੂੰ
ਅਸੀਂ ਕਸਟਮਰ ਨੂੰ ਐ ਨਹੀਂ ਅਸੀਂ ਵੀਡੀਓ ਦੇ ਵਿੱਚ ਸਿਰਫ ਗੱਲਾਂ ਮਾਰੇ, ਅਸੀਂ ਕਹਿੰਦੇ ਸਰ ਪ੍ਰੋਡਕਟ ਲੈ ਕੇ ਜਾਓ ਤੇ ਚੈੱਕ ਕਰਾਓ।
ਬਿਲਕੁਲ।
ਉਸ ਚੀਜ਼ ਦੀ ਸਾਡੀ ਤਸੱਲੀ ਹੈ ਸਰ।
ਲਓ ਜੀ, ਫਿਰ ਰੇਟ ਫਟਾਫਟ ਦੱਸ ਦਿਓ ਜੀ।
ਸਰ, ਸਾਡੇ ਕੋਲੇ ਸਾਰੀ ਵੈਰਾਈਟੀ ਮਿਲ ਜਾਏਗੀ, ਸਾਰੇ ਸਾਈਜ਼। ਜਿਵੇਂ ਹੁਣ ਆਜੋ ਦੇਖੋ brand T C L, Haier, Kodak, L G, V W, OnePlus ਤੇ ਮਤਲਬ ਸਰ ਸਾਰੇ ਬ੍ਰਾਂਡ ਹੀ।
ਹੂੰ ਹੂੰ ਐਲ ਜੀ ਸਭ ਕੁਝ ਪਿਆ।
ਸ਼ਾਇਦ ਹੀ ਕੋਈ ਬ੍ਰਾਂਡ ਹੋਊਗਾ ਵੀ ਕਸਟਮਰ ਦੀ ਨਜ਼ਰ ਦੇ ਵਿੱਚ ਕਸਟਮਰ ਸਾਡੇ ਤੋਂ ਮੰਗੇ ਸ਼ਾਇਦ ਵੀ ਨਾ ਮਿਲੇ, ਸ਼ਾਇਦ ਹੀ ਕੋਈ ਚੀਜ਼ ਹੋਊਗੀ। ਵੈਸੇ ਤਾਂ ਸਾਡੇ ਕੋਲ ਸਾਰੇ ਬ੍ਰਾਂਡ ਅਵੇਲੇਬਲ ਹੋਣਗੇ।
ਕਿਆ ਬਾਤ ਹੈ। ਸਸਤਾ ਸਸਤਾ, ਮਹਿੰਗੇ ਤੋਂ ਮਹਿੰਗਾ।
ਸਰ, ਬੱਤੀ ਇੰਚ ਅਸੀਂ ਸਟਾਰਟ ਕਰ ਦਿੰਦੇ ਹਾਂ ਪਚੱਤਰ ਸੌ ਤੋਂ ਬ੍ਰਾਂਡ ਦੀ L E D, ਪਚੱਤਰ ਸੌ only, H D sir, full H D smart T V, ਬ੍ਰਾਂਡ ਦਾ ਟੀਵੀ, ਬ੍ਰਾਂਡ ਵਾਰੰਟੀ ਦੇ ਨਾਲ।
ਪਚੱਤਰ H D. ਅੱਛਾ, full H D ਯਾ ਹੂੰ
ਫਿਰ ਤੁਸੀਂ ਆ ਜਾਓ ਸਰ, ਮੰਨ ਲਓ ਤਰਤਾਲੀ ਇੰਚ ਤੇ ਆ ਜਾਈਏ ਜੀ।
ਹੂੰ
ਤਰਤਾਲੀ ਇੰਚ ਸਰ L G ਦਾ ਟੀਵੀ ਹੈ ਜੀ।
ਜੀ।
ਸਰ, ਇਹ ਤੁਹਾਨੂੰ ਮੈਂ ਦੇ ਦੂੰਗਾ ਅਠਾਈ ਹਜ਼ਾਰ ਰੁਪਏ ਦਾ ਤਰਤਾਲੀ inch four K L E D T V। ਅੱਛਾ, ਅਗਲੀ ਗੱਲ, ਤਿੰਨ ਸਾਲ ਦੀ ਵਾਰੰਟੀ ਨਾਲ, ਬ੍ਰਾਂਡ ਵਾਰੰਟੀ ਨਾਲ।
ਹੂੰ
ਸਰ, ਮਾਰਕੀਟ 'ਚ ਕੀ ਕਰਦੇ ਨੇ, ਕਈ ਵਾਰ ਸਸਤਾ ਦੇਤਾ, ਉਹਦੀ ਵਾਰੰਟੀਆਂ ਕੱਢ ਲੈਂਦੇ ਨੇ ਜਾਂ ਕੁਝ ਹੋ ਜਾਂਦਾ। ਸਰ, ਅਸੀਂ L G ਤਰਤਾਲੀ ਇੰਚ ਅਠਾਈ ਹਜ਼ਾਰ ਦੀ ਤਿੰਨ ਸਾਲ ਦੀ ਵਾਰੰਟੀ, ਫੋਰ K sir.
ਤਿੰਨ ਫੋਰ ਕੇ। ਆਮ ਲੋਕਾਂ ਨੂੰ ਦੇਖੋ ਪਤਾ ਕੀ ਹੁੰਦਾ, ਉਹਨਾਂ ਨੂੰ ਤਰਤਾਲੀ ਇੰਚ ਸਾਈਜ਼ ਦਾ ਪਤਾ ਹੁੰਦਾ, four K H D, full H D ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਪਰ ਇਹ ਢੀਂਗਰਾ ਇਲੈਕਟ੍ਰੋਨਿਕ ਹੈ ਜਿਹੜਾ ਤੁਹਾਨੂੰ ਦਿਖਾ ਦਿਖਾ ਰਿਹਾ, ਉਹ ਦੱਸ ਵੀ ਰਿਹਾ ਵੀ ਫੋਰ ਕੇ ਕੀ ਹੁੰਦਾ, ਐਚ ਡੀ ਕੀ ਹੁੰਦਾ, ਫੁੱਲ ਐਚ ਡੀ ਕੀ ਹੁੰਦਾ। ਬਹੁਤ ਵੱਡੀ ਗੱਲ ਹੈ, ਤੁਹਾਨੂੰ ਇਹਨਾਂ ਚੀਜ਼ਾਂ ਤੋਂ ਤੁਸੀਂ ਠੁੱਗੇ ਜਾਂਦੇ ਹੋ, ਤੁਸੀਂ ਇਹਨਾਂ ਚੀਜ਼ਾਂ ਤੋਂ ਹੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਕਹਿ ਸਕਦੇ ਹੋ ਖਰਾਬ ਕਰ ਲੈਂਦੇ ਹੋ,
ਸਰ, ਇਹ ਬਿਲਕੁਲ ਸਹੀ ਗੱਲ ਹੈ, ਕਸਟਮਰ ਨਾਲ ਕਈ ਵਾਰ ਬਹੁਤ ਧੋਖਾ ਹੁੰਦਾ। ਮੇਰੇ ਕੋਲ ਕਸਟਮਰ ਆਉਂਦੇ ਨੇ, ਭਾਜੀ ਐਲਈਡੀ ਇੰਨੇ ਦੀ ਲਾਏ, ਇੰਨੇ ਦੀ ਲਿਆਏ।
ਨਹੀਂ ਪਤਾ ਲੱਗਦਾ।
ਅਸੀਂ ਕਹਿੰਦੇ ਆ ਸਰ, ਸਾਡਾ ਨਾ ਰੇਟ ਤੁਸੀਂ ਸਾਰੇ ਮਾਰਕੀਟ ਤੋਂ ਟਰਾਈ ਕਰਕੇ ਫਿਰ ਸਾਡੇ ਕੋਲ ਆਓ, ਫਿਰ ਸਾਡੇ ਤੋਂ ਰੇਟ ਲਾਓ।
ਹਾਂ ਬਿਲਕੁਲ ਬਿਲਕੁਲ।
ਅਸੀਂ ਫਾਇਦਾ ਹੀ ਕਰਕੇ ਦਵਾਂਗੇ, ਕਸਟਮਰ ਜਿੱਥੋਂ ਮਰਜ਼ੀ ਚੱਲ ਕੇ ਆਵੇ।
ਦੋ ਹਜ਼ਾਰ ਪਿੱਛੇ ਐਲ ਸੀ ਡੀ ਘਰੇ ਲਵਾ ਲਓ, ਉਸ ਤੋਂ ਬਾਅਦ ਪਤਾ ਲੱਗੇ ਤੁਹਾਡੇ ਜਵਾਕਾਂ ਦੀਆਂ ਅੱਖਾਂ ਖਰਾਬ ਹੋ ਜਾਣ, ਨਿਗਾਹ ਘਟ ਜਾਵੇ, ਕਿਉਂਕਿ ਅੱਜ ਕੱਲ੍ਹ ਸਸਤੀਆਂ ਆਉਂਦੀਆਂ ਨੇ, ਉਹ ਤੁਹਾਨੂੰ ਪਤਾ ਹੀ ਹੈ ਕੀ ਸਿਸਟਮ ਹੁੰਦਾ ਹੈ।
ਬਿਲਕੁਲ ਭਾਜੀ। ਆ ਲਓ OnePlus ਤਰਤਾਲੀ ਤੇ ਭਾਜੀ ਤੁਸੀਂ ਆਏ ਹੋ ਦੁਕਾਨ ਤੇ, ਅੱਜ ਦੀਵਾਲੀ ਤੇ ਅਸੀਂ ਇਹ ਧਮਾਕਾ ਲਗਾਉਣ ਜਾ ਰਹੇ ਹਾਂ। ਤਰਤਾਲੀ inch Android L E D T V OnePlus brand ਦੀ, ਓਰੀਜਨਲ ਹੋਊਗੀ, ਮੈਂ ਦੁਬਾਰਾ ਕਹਿ ਰਿਹਾ ਜੀ। ਤੁਹਾਨੂੰ ਦਿੱਤੀ ਸਰ ਸੋਲਾਂ ਹਜ਼ਾਰ ਰੁਪਏ ਦੀ।
ਕਿਆ ਬਾਤ ਹੈ, ਸਿਰਫ ਸੋਲਾਂ ਹਜ਼ਾਰ।
ਸਰ ਸਰ ਅਸੈਂਬਲ ਦਾ ਰੇਟ ਹੈ ਭਾਜੀ,
ਮੈਂ ਮੈਂ ਕਹਿ ਰਿਹਾ ਚਾਈਨੀਜ਼ 'ਚ ਇਦਾਂ ਦਾ ਰੇਟ ਮਿਲਦੀਆਂ।
ਚਾਈਨੀਜ਼ ਦਾ ਰੇਟ ਹੈ ਬਿਲਕੁਲ। ਵੌਇਸ ਕਮਾਂਡ ਐਲਈਡੀ ਹੈ ਜੀ।
ਹਾਂ, ਵਨ ਪਲੱਸ ਦੇਖੋ ਕਿੱਡਾ ਵੱਡਾ, ਜਿਹੜੇ ਜਾਣਦੇ ਨਾ ਬ੍ਰਾਂਡ ਤੁਹਾਨੂੰ ਪਤਾ ਹੀ ਆ।
ਬਿਲਕੁਲ ਸਰ, ਬਿਲਕੁਲ। OnePlus ਹਾਇਰ ਲੈ ਲਓ ਸਰ, ਤਰਤਾਲੀ inch L E D Google T V ਤੁਹਾਨੂੰ ਦਿੱਤਾ ਸਰ ਵੀਹ ਹਜ਼ਾਰ ਰੁਪਏ ਦਾ, ਤਿੰਨ ਸਾਲ ਦੀ ਬ੍ਰਾਂਡ ਵਾਰੰਟੀ ਦੇ ਨਾਲ।
ਤਰਤਾਲੀ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਅਗੇਨ ਤਰਤਾਲੀ ਸਰ, ਤਰਤਾਲੀ ਸਰ। ਫਿਰ ਆਪਾਂ ਆ ਗਏ ਪੰਜਾਹ ਇੰਚ ਤੇ, ਕੋਡੈਕ ਆ ਗਿਆ, OnePlus ਅਗੇਨ ਆ ਗਿਆ, Samsung ਆ ਗਿਆ ਸਰ।
ਹੂੰ ਹੂੰ ਕਿਆ ਬਾਤ ਹੈ,
Samsung ਪਚਵੰਜਾ ਇੰਚ ਦੀ L E D ਤੁਸੀਂ ਮੇਰੇ ਤੋਂ ਲੈ ਕੇ ਜਾਓ ਸਰ ਚਾਲੀ ਹਜ਼ਾਰ ਰੁਪਏ ਦੀ ਸਿਰਫ।
Samsung original,
Samsung sir original ਜੀ, ਓਰੀਜਨਲ, ਡੁਪਲੀਕੇਸੀ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ ਆਪਣੇ ਕੋਲੇ, ਉਹ ਕਦੇ ਵੀ ਨਹੀਂ ਹੋਊਗਾ ਜੀ ਸਾਡੇ ਕੋਲੇ।
ਕਿਆ ਬਾਤ ਹੋ ਗਈ।
ਸਿਰਫ ਇਹ ਨਹੀਂ ਹੈਗਾ ਵੀ ਅਸੀਂ ਵੀਡੀਓ 'ਚ ਦਿਖਾ ਰਹੇ ਹਾਂ, ਮੇਰੇ ਕੋਲ ਸਰ ਪ੍ਰੋਡਕਟ ਡੁਪਲੀਕੇਟ ਮਿਲਣਾ ਹੀ ਨਹੀਂ ਤੁਹਾਨੂੰ।
ਹੂੰ
ਕੋਈ ਮਰਜ਼ੀ ਜੇ ਕਸਟਮਰ ਦਾ ਵੀ ਸਸਤਾ ਪ੍ਰੋਡਕਟ ਦੇ ਦੋ ਸਰ, ਮੇਰੇ ਕੋਲ ਨਹੀਂ ਹੈਗਾ, ਆਪਾਂ ਓਰੀਜਨਲ ਕੰਮ ਕਰਾਂਗੇ।
ਨਹੀਂ ਨਹੀਂ, ਕਿਆ ਬਾਤ, ਹੋਣਾ ਵੀ ਨਹੀਂ ਚਾਹੀਦਾ, ਲੋਕਲ ਕੰਮ ਕਰਨਾ ਆਪਾਂ।
ਬਿਲਕੁਲ ਭਾਜੀ, ਬਿਲਕੁਲ। ਤਾਂ ਆਹ ਦੇਖੋ ਬ੍ਰਾਂਡ ਦੇਖੋ ਸਰ ਤੁਸੀਂ ਮੋਟੋਰੋਲਾ।
ਤੁਸੀਂ ਤਸਵੀਰਾਂ ਦੇਖੋ ਪਹਿਲਾਂ, ਕਿੰਨੀ ਕਿੰਨੀ ਸ਼ਾਰਪ ਤਸਵੀਰ ਤੁਹਾਨੂੰ ਨਜ਼ਰ ਆਉਂਦੀ ਹੈ। ਇੱਕ ਇੱਕ ਕਲਰ ਤੁਹਾਨੂੰ ਇੱਕ ਇੱਕ ਬ੍ਰਾਈਟਨੈਸ ਦੇ ਵਿੱਚ ਹਰ ਇੱਕ ਦੇਖੋ ਅਗਲੈਰੀ ਆ ਪਿਆਰ ਨਾਲ ਕਿੰਨਾ ਨਹੀਂ, ਆਪਾਂ ਜੇ ਅੱਖਾਂ ਨਾਲ ਵੀ ਦੇਖੀ ਨਾ, ਇੰਨਾ ਸੋਹਣਾ ਅੱਖਾਂ ਨਾਲ ਵੀ ਨਹੀਂ ਦਿੰਦਾ।
ਸਰ, ਇਹ ਬ੍ਰਾਂਡ ਦੇ ਟੀਵੀ ਦੀ ਖਾਸੀਅਤ ਇਹ ਹੁੰਦੀ ਹੈ, ਜੇ ਆਪਾਂ ਅਸੈਂਬਲ ਲਵਾਂਗੇ ਸਰ, ਕੁਆਲਿਟੀ ਨਹੀਂ ਆਉਂਦੀ ਉਹਦੀ ਕਦੇ ਵੀ।
ਹਾਂ, ਨਾ ਨਾ ਨਾ,
ਉਹ ਕਸਟਮਰ ਨੂੰ ਉਦੋਂ ਹੀ ਸਮਝ ਆਉਂਦਾ ਜਦੋਂ ਤੁਸੀਂ ਕੰਪੈਰੀਜ਼ਨ ਕਰਦੇ ਹੋ ਸ਼ੋਰੂਮ ਤੇ ਆ ਕੇ ਕਿਸੇ ਤੇ।
ਯੈਸ ਯੈਸ ਯੈਸ, ਬ੍ਰਾਂਡ ਬ੍ਰਾਂਡ ਆ, ਦੇਖ ਲਓ ਮੈਟਰੋਲਾ ਦਾ ਬ੍ਰਾਂਡ ਆ। ਆ ਲੱਗਦਾ ਨਾ ਕੱਲਾ ਕੱਲਾ ਚੀਜ਼ ਦਿਖਦੀ ਆ, ਵਹਿੰਦੀ ਪਈ ਆ, ਐਲੀਫੈਂਟ ਵਗੈਰਾ ਹਰ ਚੀਜ਼।
ਭਾਜੀ, ਪਚਵੰਜਾ ਇੰਚ ਹਾਇਰ ਦੀ Q L E D T V, Alexa ਵਾਲਾ ਮਾਡਲ ਹੋਏਗਾ ਸਰ ਇਹ।
okay ਜੀ,
ਸਰ, ਇਹ ਤੁਹਾਨੂੰ ਮੈਂ ਦਿੱਤਾ ਸੈਂਤੀ ਹਜ਼ਾਰ ਰੁਪਏ ਦਾ, ਬ੍ਰਾਂਡ ਵਾਰੰਟੀ ਤਿੰਨ ਇਅਰਸ, Q L E D sir, ਨਾਲੇ ਅਲੈਕਸਾ ਵਾਲਾ ਮਾਡਲ ਹੈ ਜੀ ਇਹ।
ਸੈਂਤੀ ਸੱਤ, ਕੀ ਬਾਤ ਹੈ ਸਰ, ਬੋਲਣਾ ਹੀ ਆ।
ਸਰ, ਇੱਕ ਤਾਂ ਹੁੰਦਾ ਆਪਾਂ ਰਿਮੋਟ 'ਚ ਬੋਲਦੇ ਆ, ਤੁਸੀਂ ਬਿਨਾਂ ਰਿਮੋਟ ਤੋਂ ਟੀਵੀ ਨੂੰ ਕਮਾਂਡ ਦਿਓ, ਹੇ ਗੂਗਲ, ਉਹ ਤੁਹਾਡੇ ਕਮਾਂਡ ਚੱਕੇਗਾ ਜੀ।
ਹਾਂ, ਡਾਇਰੈਕਟ।
ਸਰ, ਡਾਇਰੈਕਟ ਕਮਾਂਡ ਚੱਕਦਾ ਜੀ ਇਹ।
ਅਰੇ ਯਾਰ ਕਮਾਲ ਕਰ ਦਿੱਤੀ ਹੈ ਭਰਾ ਜੀ, ਕਮਾਲ ਕਰ ਦਿੱਤੀ ਹੈ। ਦੇਖੋ ਉਧਰ ਵੀ ਕਲਰ ਦਿਖਾਓ ਜੀ, ਕਿਆ ਸ਼ਾਨਦਾਰ ਕਮਲ ਨੇ, ਕਲਰ ਨੇ
ਸਰ, ਪੈਂਹਠ ਇੰਚ L G ਆ ਗਈ, ਪੈਂਹਠ ਇੰਚ ਕੋਡੈਕ ਆ ਗਿਆ, ਤੁਹਾਨੂੰ ਬ੍ਰਾਂਡ ਹਾਇਰ ਮਿਲ ਜਾਏਗਾ, ਕੋਡੈਕ ਮਿਲ ਜਾਏਗਾ, T C L, Hisense, V U, Toshiba, everything is available.
ਭਾਈ, ਕਲਰ ਦੇਖੋ ਕਲਰ। ਮੈਂ ਕਿਹਾ ਜੀ ਆਹ ਦੇਖੋ, ਤੁਹਾਨੂੰ ਬੂਫਰਸ ਦੀ ਕੁਆਲਿਟੀ, ਤੁਹਾਨੂੰ ਸਾਊਂਡ ਬਾਰ ਦੀ ਕੁਆਲਿਟੀ ਵੀ ਮਿਲ ਜੇਗੀ, ਕਿਉਂਕਿ ਵੀਡੀਓ ਬਹੁਤ ਲੰਮੀਆਂ ਹੋਣਗੀਆਂ, ਇਸ ਕਰਕੇ ਡਿਟੇਲ ਨਹੀਂ ਦੇ ਸਕਦੇ। ਸਕੂਲਾਂ ਕਾਲਜਾਂ ਵਿੱਚ ਜੇ ਤੁਸੀਂ ਨਾ ਮਾਈਕ ਦੇ ਦੇ ਨਾਲ ਤੁਸੀਂ ਇੱਦਾਂ ਦਾ ਚੀਜ਼ ਲੈਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮਿਲਣਗੇ ਔਰ ਇੰਨੇ ਪਿਆਰੇ ਰੇਟ ਵਿੱਚ ਮਿਲਣਗੇ ਨਾ, ਬਾ ਕਮਾਲ ਹੋ ਜਾਏਗੀ। ਬਾਕੀ ਸੱਚਾਈ ਆ ਨਾ ਜੀ ਇਹ?
ਸਰ, ਬਿਲਕੁਲ ਸੱਚਾਈ ਹੈ, ਮੈਂ ਬਾਰ-ਬਾਰ ਉਹੀ ਚੀਜ਼ ਕਹਿ ਰਿਹਾ, ਸਾਡੀ ਗੱਲ ਦੇ ਵਿੱਚ ਕੋਈ ਵੀ ਝੂਠ ਨਹੀਂ ਆਊਗਾ। ਵੀਡੀਓ ਦੇ ਵਿੱਚ ਕੋਈ ਵੀ ਤੁਸੀਂ, ਠੀਕ ਹੈ, ਕਸਟਮਰ ਦੇਖਦੇ ਹੋਣਗੇ, ਬਹੁਤ ਲੋਕ ਝੂਠ ਬੋਲਦੇ ਨੇ ਵੀਡੀਓਜ਼ ਦੇ ਵਿੱਚ, ਲੇਕਿਨ ਸਾਡੀ ਵੀਡੀਓ ਦੇ ਵਿੱਚ ਸੌ ਪਰਸੈਂਟ ਸੱਚਾਈ ਹੋਏਗੀ। ਜਿਹੜੀ ਗੱਲ ਮੈਂ ਕਹਿ ਰਿਹਾ ਔਨ ਕੈਮਰਾ, ਉਹ ਐਕਚੁਅਲ ਹੋਏਗੀ ਸਰ।
ਅੱਛਾ, ਮੇਰੇ ਵਰਗੇ ਕੋਲ ਪੈਸੇ ਨਹੀਂ ਹੈਗੇ, ਮੇਰੇ ਵਰਗਾ ਪੰਜ ਚਾਰ ਸੌ, ਹਜ਼ਾਰ, ਦੋ ਹਜ਼ਾਰ ਲੈ ਆਇਆ, ਪੰਜ ਹਜ਼ਾਰ ਲੈ ਆਇਆ, ਤਾਂ ਪਰ ਉਹ ਐਲ ਸੀ ਡੀ ਲੈਣਾ ਚਾਹੁੰਦਾ ਜਾਂ ਇੱਥੋਂ ਸਾਊਂਡ ਬਾਰ ਜਾਂ ਕੁਛ ਵੀ ਲੈਣਾ ਚਾਹੁੰਦਾ, ਫਿਰ ਉਹਦੇ ਲਈ ਫਿਰ ਵਿਆਜ ਮੋਟਾ ਹੋਣਾ
ਜੀ। ਸਰ, ਕੋਈ ਵਿਆਜ ਨਹੀਂ, ਸਾਡੇ ਕੋਲ ਕਈ ਟਾਈਪ ਦੀ ਜਿਹੜੀ ਫਾਈਨਾਂਸ ਸਕੀਮਸ ਅਵੇਲੇਬਲ ਹੁੰਦੀਆਂ ਨੇ, like sir Bajaj card available ਹੋਏਗਾ ਸਾਡੇ ਕੋਲੇ, ਐਚ ਡੀ ਬੀ ਅਵੇਲੇਬਲ ਹੋਏਗਾ ਸਾਡੇ ਕੋਲੇ, ਟੀ ਵੀ ਐਸ ਅਵੇਲੇਬਲ ਹੋਏਗਾ, ਕ੍ਰੈਡਿਟ ਕਾਰਡ ਅਵੇਲੇਬਲ ਹੋਏਗਾ।
ਅਲੱਗ-ਅਲੱਗ।
ਅਗਰ ਕਿਸੇ ਕਸਟਮਰ ਕੋਲ ਕੋਈ ਸ਼ਾਰਟੇਜ ਆਫ ਮਨੀ ਹੈ ਕਿਸੇ ਵਜ੍ਹਾ ਕਰਕੇ, ਤਾਂ ਅਸੀਂ ਉਹਦੀ ਸਕੀਮ ਵੀ ਕਰ ਸਕਦੇ ਹਾਂ ਜ਼ੀਰੋ ਈ ਐਮ ਆਈ ਤੇ।
ਕਿਆ
ਉਹ ਤੇ ਕੋਈ ਖਰਚਾ ਨਹੀਂ ਲਵਾਂਗੇ ਸਰ, ਪੰਜ ਸੌ ਰੁਪਏ ਵੀ ਖਰਚਾ ਨਹੀਂ ਲੈਂਦਾ ਜੀ ਮੈਂ।
ਅੱਛਾ,
ਸਰ, ਜਿੰਨ ਚਾਲੀ ਹਜ਼ਾਰ, ਜੇ ਮੰਨ ਲਓ ਕੋਈ ਪ੍ਰੋਡਕਟ ਚਾਲੀ ਹਜ਼ਾਰ ਦਾ ਸਰ, ਜੇ ਉਹਨਾਂ ਨੇ ਫਾਈਨਾਂਸ ਕਰਾਉਣਾ ਹੈ ਸਰ, ਚਾਲੀ ਹਜ਼ਾਰ ਦਾ ਹੀ ਫਾਈਨਾਂਸ ਹੋਊਗਾ।
ਇਹ ਨਹੀਂ ਵੀ ਚਾਲੀ ਹਜ਼ਾਰ ਇੱਕ ਸੌ,
ਸਰ, ਚਾਲੀ ਹਜ਼ਾਰ ਇੱਕ ਸੌ ਰੁਪਏ ਵੀ ਨਹੀਂ ਉਹਨੇ ਦੇਣਾ, ਚਾਹੇ ਉਹਨੇ ਅੱਠ ਮਹੀਨੇ ਦੀ ਸਕੀਮਾਂ ਕਰਾਉਣੀਆਂ ਨੇ, ਚਾਹੇ ਉਹਨੇ ਦਸ ਮਹੀਨੇ ਦੀ ਸਕੀਮਾਂ ਕਰਾਉਣੀਆਂ ਨੇ,
ਕਿਆ ਬਾਤ, ਮਤਲਬ ਐਕਚੁਅਲੀ ਜੋ ਕੀਮਤ ਉਹ ਹੀ ਦੇਣੀ ਆ।
ਉਹੀ ਕੀਮਤ ਦੇਣੀ ਹੈ ਸਰ।
ਕਿਆ ਬਾਤ ਹੈ।
ਬਿਲਕੁਲ ਬਿਲਕੁਲ ਸਰ, ਫਾਈਨਾਂਸ ਫੈਸਿਲਿਟੀ ਸਾਰੀ ਅਵੇਲੇਬਲ ਹੈ ਸਾਡੇ ਕੋਲ।
ਅੱਛਾ, ਇਹ ਆਫਰਸ ਦੀਵਾਲੀ ਤੱਕ ਨੇ,
ਸਰ, ਇਹ ਆਫਰ ਜਿਹੜੇ ਮੈਂ ਰੇਟ ਦੇ ਰਿਹਾ, ਇਹ ਕਸਟਮਰਸ ਲਈ ਬਿਲਕੁਲ ਸਹੀ ਗੱਲ ਹੈ ਤੁਹਾਡੀ, ਇਹ ਦੀਵਾਲੀ ਤੱਕ ਹੀ ਰਹਿਣਗੇ।
ਉਸ ਤੋਂ ਬਾਅਦ ਫੇਰ ਨਾ ਕਿਹੋ ਵੀ ਆਹ ਰੇਟ ਸਾਨੂੰ ਦੁਬਾਰਾ ਦੇ ਦਿਓ ਭਰਾ ਜੀ, ਕਿਉਂਕਿ ਸਭ ਨੂੰ ਹੁੰਦਾ ਕਿ ਯਾਰ ਹਰ ਬੰਦਾ ਨਾ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਨਵੀਂ ਇਲੈਕਟ੍ਰੋਨਿਕ ਗੈਜ਼ਟ, ਇਲੈਕਟ੍ਰੋਨਿਕ ਚੀਜ਼ ਘਰ ਲੈ ਕੇ ਆਵੇ।
ਉਸ
ਇਸ ਕਰਕੇ ਢੀਂਗਰਾ ਇਲੈਕਟ੍ਰੋਨਿਕ ਹਰ ਸਾਲ, ਇਹ ਨਹੀਂ ਕਦੇ ਤੁਸੀਂ ਵੀਡੀਓ ਦੇਖੀ ਆ ਪਹਿਲਾਂ ਕਿ ਕਦੇ ਤੁਹਾਨੂੰ ਦੋ ਮਹੀਨੇ ਬਾਅਦ, ਮਹੀਨੇ ਬਾਅਦ ਵੀਡੀਓ ਪਾਤੀ ਵੀ ਲਓ ਜੀ ਅਸੀਂ ਆਹ ਰੇਟ ਦਿੱਤਾ ਨਾ। ਢੀਂਗਰਾ ਜੀ, ਹੋਇਆ ਕਦੇ?
ਸਰ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਇਹ ਸਾਡਾ ਜਿਹੜੀ ਉਹ ਵੀਡੀਓ ਆਪਾਂ ਜਿਹੜੀ ਵੀ ਸ਼ੂਟ ਕਰ ਰਹੇ ਹਾਂ, ਉਹ
ਸਾਲ ਬਾਰ ਸਾਲ ਹੁੰਦੀ ਆ।
ਹਾਂ, ਸਾਲ ਭਰ ਸਾਲ ਹੁੰਦੀ ਹੈ ਸਰ, ਉਹ ਸੇਮ ਟਾਈਮ ਤੇ ਅਪਲੋਡ ਹੋਏਗੀ। ਹੁਣ ਅਗਲੀ ਗੱਲ ਸਰ, ਤੁਸੀਂ ਆ ਜਾਓ ਮੇਰੇ ਕੋਲੇ ਵਾਸ਼ਿੰਗ ਮਸ਼ੀਨਸ ਤੇ। ਵਾਸ਼ਿੰਗ ਮਸ਼ੀਨਸ ਦੀ ਸਰ ਤੁਸੀਂ ਵੈਰਾਈਟੀ ਚੈੱਕ ਕਰੋ। ਸ਼ੋਰੂਮ ਦੇ ਵਿੱਚ ਕੀ ਹੁੰਦਾ, ਹਰ ਬ੍ਰਾਂਡ ਇੱਕ ਇੱਕ, ਹਰ ਜਿਹੜਾ ਹੈਗਾ ਸ਼ੋਰੂਮ ਇੱਕ ਇੱਕ ਦੋ ਦੋ ਬ੍ਰਾਂਡ ਲਗਾ ਕੇ ਖਤਮ ਕਰ ਦਿੰਦਾ, ਬਸ ਉਹਦੇ ਵਿੱਚ ਹੀ ਕਰਦੇ ਰਹਿੰਦੇ ਨੇ। ਸਰ, ਮੇਰੇ ਕੋਲੇ ਵਰਲਪੂਲ ਲੈ ਲਓ, ਕੈਲਵੀਨੇਟਰ ਲੈ ਲਓ।
ਤੁਸੀਂ ਮੈਨੂੰ ਐਂ ਦੱਸ ਦਿਓ, ਮੈਂ ਤਾਂ ਮੰਨ ਗਿਆ ਵੀ ਤੁਹਾਡੇ ਕੋਲ ਸਾਰੀਆਂ ਬ੍ਰਾਂਡਸ ਦਾ ਹੈਗੀਆਂ।
ਹਾਂਜੀ।
ਮੈਨੂੰ ਅਜਿਹਾ ਰੇਟ ਦਵੋ ਜੋ ਚੈਲੰਜ ਕਰੋ ਪੂਰਾ ਮਲੇਰਕੋਟਲਾ, ਪੂਰਾ ਡਿਸਟ੍ਰਿਕਟ ਜਾਂ ਸੰਗਰੂਰ ਜਾਂ ਪੰਜਾਬ ਨੂੰ ਵੀ ਆਹ ਲਓ ਚੱਕੋ ਜੀ, ਇਹ ਰੇਟ ਹੈ ਕੁਝ ਅਜਿਹਾ ਕਰਨ ਨੂੰ?
ਸਰ, ਤੁਸੀਂ ਤੁਸੀਂ ਇਹੀ ਗੱਲ ਕਰ ਰਹੇ ਹੋ ਨਾ, ਲਓ ਸਰ, ਤੁਹਾਡੇ ਵਾਸਤੇ ਅਸੀਂ, ਤੁਸੀਂ ਆਏ ਹੋ ਸਾਡੇ ਕੋਲੇ ਸ਼ੋਰੂਮ ਤੇ,
ਹੈ ਤਾਂ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸੀਏ ਕੋਈ ਖਾਸ ਤਾਂ ਹੈ।
ਅਸੀਂ ਕਸਟਮਰ ਵਾਸਤੇ ਪਹਿਲਾਂ ਰੇਟ ਸਾਡੇ ਜੋ ਵੀ ਸੀ ਛੱਡ ਦਿਓ, ਕਸਟਮਰ ਵਾਸਤੇ ਜਿਸ ਦਿਨ ਤੋਂ ਵੀਡੀਓ ਪੈ ਰਹੀ ਹੈ ਟਿਲ ਦੀਵਾਲੀ ਤੱਕ ਸਟਾਕ ਸਾਰਾ ਅਵੇਲੇਬਲ ਰਹੇਗਾ। L G ਦੀ ਅੱਠ kilo original sir, fresh L G ਦੀ ਅੱਠ ਕਿਲੋ ਪੇਟੀ ਬੰਦ, ਇਹ ਤੁਹਾਨੂੰ ਦਿੱਤੀ ਸਰ ਮੈਂ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ।
ਨਹੀਂ, ਫਿਰ ਰੇਟ ਬਾਰਾਂ ਹਜ਼ਾਰ ਹੋਊਗਾ।
ਸਰ, ਜੇ ਕਿਸੇ ਨੇ ਸਾਢੇ ਤੇਰਾਂ ਦੇਤਾ ਨਾ, ਹੂੰ ਤੁਸੀਂ ਚੱਲੀ ਚਲਾਈ ਮਸ਼ੀਨ ਵੀ ਮੇਰੇ ਕੋਲ ਵਾਪਸ ਛੱਡ ਜਿਓ, ਮੇਰੀ ਮਸ਼ੀਨ ਲਿੱਤੀ ਹੋਈ।
ਕਿੰਨਾ ਕਿਹਾ ਤੁਸੀਂ ਨੇ?
ਜੇ ਕਿਸੇ ਨੇ ਸਾਢੇ ਬਾਰਾਂ, ਸਾਢੇ ਤੇਰਾਂ ਵੀ ਰੇਟ ਦਿੱਤਾ ਜੀ।
ਤੁਸੀਂ ਕਿੰਨਾ ਕਹਿਤਾ?
ਸਰ, ਸਾਢੇ ਗਿਆਰਾਂ ਚ L G ਦੀ ਅੱਠ ਕਿਲੋ।
ਅੱਛਾ, ਆਨਲਾਈਨ ਜੇ ਨਿਕਲੇ ਇੰਨੇ ਦੀ?
ਸਰ, ਆਨਲਾਈਨ ਕਰੀਬਨ ਕਰੀਬਨ ਚੌਦਾਂ, ਚੌਦਾਂ, ਸਾਢੇ ਚੌਦਾਂ ਦੇ ਆਸ-ਪਾਸ ਰੇਟ ਹੈ ਜੀ L G।
L G ਦਾ?
L G ਦਾ ਜੀ।
ਇਹ ਚੈਲੰਜ ਰੇਟ ਆ।
ਸਰ, ਚੈਲੰਜ ਕਰ ਰਹੇ ਹਾਂ ਜੀ, L G ਅੱਠ ਕਿਲੋ ਲੈ ਸਾਰੇ ਬਾਜ਼ਾਰ ਦੇ ਵਿੱਚ ਕੋਈ ਦੇ ਕੇ ਦਿਖਾ ਦੇਵੇ।
ਲਓ ਜੀ, ਅੱਠ ਕਿਲੋ ਦੀ L G ਜੇਕਰ ਤੁਹਾਨੂੰ ਮਿਲਦੀ ਆ ਸਸਤੀ ਇਦੋਂ ਤਾਂ ਆ ਜਾਓ ਫਿਰ ਢੀਂਗਰਾ ਇਲੈਕਟ੍ਰੋਨਿਕ ਦੇ ਵਿੱਚ, ਕਿਉਂਕਿ ਭਰਾ ਨੂੰ ਪਹਿਲਾਂ ਹੀ ਕਹਿਤਾ ਵੀ ਚੈਲੰਜਿੰਗ ਰੇਟ ਹੋਣਾ ਚਾਹੀਦਾ। ਢੀਂਗਰਾ ਇਲੈਕਟ੍ਰੋਨਿਕ ਹਰ ਸਾਲ ਬਾਅਦ ਵੀਡੀਓ ਜੇਕਰ ਬਣਾਉਂਦਾ ਨਾ, ਤਾਂ ਫਿਰ ਚੈਲੰਜ ਇਦਾਂ ਹੀ ਹੋਣੇ ਚਾਹੀਦੇ ਨੇ। ਹੋਰ ਭਰਾ ਜੀ, ਮਸ਼ੀਨਾਂ ਦੇ ਵਿੱਚ ਵੈਰਾਈਟੀ ਜਿਹੜੀ ਮਰਜ਼ੀ ਜਿਹੜੀ ਮਰਜ਼ੀ ਲੈ ਲਓ, ਟੌਪ ਲੋਡ ਲੈ ਲਓ ਜਾਂ ਫਿਰ ਫਰੰਟ ਲੋਡ ਲੈ ਲਓ ਜਾਂ ਫਿਰ ਆਟੋਮੈਟਿਕ, ਸੈਮੀ, ਸਭ ਕੁਝ।
ਵੈਰਾਈਟੀ ਐਂਡ ਸਾਈਜ਼ and brand ਸਭ ਕੁਝ ਮਿਲੇਗਾ ਸਰ ਤੁਹਾਨੂੰ ਸਾਡੇ ਨਹੀਂ ਸਰ, ਨਹੀਂ, ਸਾਡੇ ਕੋਲ ਸਟਾਕ ਵੀ ਅਵੇਲੇਬਲ ਆ ਸਰ।
ਆਹੀ ਜਿਹੜੀਆਂ ਪੰਦਰਾਂ ਵੀਹ ਪਈਆਂ ਨੇ ਬਸ?
ਉੱਪਰ ਸਾਡਾ ਸਟਾਕ ਯਾਰਡ ਬਣਾਇਆ ਹੋਇਆ ਜੀ, ਉੱਥੇ ਸਾਡਾ ਸਟਾਕ ਰੱਖਿਆ ਹੁੰਦਾ। ਇਹ ਡਿਸਪਲੇ, ਬਿਲਕੁਲ ਸਰ, ਇਹ ਤਾਂ ਡਿਸਪਲੇ ਪੀਸ ਨੇ ਜੀ ਆਪਣੇ।
ਓਕੇ।
ਇਹ ਡਿਸਪਲੇ ਲੱਗੇ ਹੋਏ ਨੇ ਅਲੱਗ-ਅਲੱਗ ਮਾਡਲ, ਕਸਟਮਰ ਜੋ ਪਸੰਦ ਕਰੇਗਾ ਬੰਦ ਪੀਸ ਉਹਨੂੰ ਲੋਡ ਡੱਬਾ ਬੰਦ ਹੀ ਜਾਏਗਾ।
ਡੱਬਾ ਬੰਦ ਜਾਏਗਾ। With guarantee.
With brand warranty.
ਕੀ ਬਾਤ ਹੈ, ਇਹੀ ਤਾਂ ਲੋਕ ਚਾਹੁੰਦੇ ਨੇ। ਇਹ ਨਾ ਹੋਵੇ ਚੱਕ ਕੇ ਵੀ ਆਹ ਲਓ ਜੀ ਪੈਕ ਕਰੋ ਫਲਾਨਾ ਦਾ।
ਨਾ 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 ਭਾਜੀ, ਇਹ ਤਾਂ ਡਿਸਪਲੇ ਦਸ ਪੀਸ ਨੇ ਜੀ।
ਇਹ display ਆ। ਕੀ ਬਾਤ ਹੈ, ਕੀ ਬਾਤ ਹੈ।
ਸਾਡੇ ਕੋਲ ਤਾਂ ਸਰ ਇਸ ਟਾਈਮ ਕੁਆਂਟੀਟੀ ਦੇ ਵਿੱਚ ਘੱਟੋ ਘੱਟ ਪੰਜ ਸੌ ਮਸ਼ੀਨ ਅਵੇਲੇਬਲ ਹੋਏਗੀ ਜੀ।
ਅੱਛਾ।
ਹਾਂਜੀ ਸਰ,
ਕਿਉਂਕਿ ਦੀਵਾਲੀ ਤੁਹਾਨੂੰ ਪਤਾ ਹੀ ਆ, ਪਿਛਲੀ ਵਾਰ ਵੀ ਲੋਕ ਬਾਬਾ ਹਨਾ।
ਪਿਛਲੀ ਵਾਰ ਸਰ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ, ਇਸ ਗੱਲ ਕਰਕੇ ਅਸੀਂ ਦੁਬਾਰਾ ਲੋਕਾਂ ਨੂੰ ਇਨਵਾਈਟ ਕਰ ਰਹੇ ਹਾਂ, ਕਸਟਮਰਸ ਨੂੰ ਆਪਣੇ ਨੂੰ, ਢੀਂਗਰਾ ਇਲੈਕਟ੍ਰੋਨਿਕਸ ਤੇ ਜਰੂਰ ਵਿਜ਼ਿਟ ਕਰੋ।
ਇਹ ਵੀ ਦਿਖਾਓ ਬਿਲਕੁਲ।
ਰੇਟ ਦਾ ਫਾਇਦਾ ਲਓ।
ਦੇਖੋ, ਹਰ ਓਵਨ ਤੋਂ ਲੈ ਕੇ ਤੁਹਾਨੂੰ ਹਰ ਇੱਕ ਚੀਜ਼, ਤੁਹਾਨੂੰ ਹਰ ਪ੍ਰੋਡਕਟ ਹਰ ਕੰਪਨੀ ਦਾ ਮਿਲਣ ਵਾਲਾ ਆ।
ਸਰ, ਮਾਈਕ੍ਰੋਵੇਵ ਕਿਤੇ ਵੀ ਕੋਈ ਵੀ ਦੁਕਾਨ ਤੇ ਪਚਵੰਜਾ ਸੌ ਛੇ ਹਜ਼ਾਰ ਤੋਂ ਸਟਾਰਟ ਨਹੀਂ ਕਰਦਾ ਸਰ। ਢੀਂਗਰਾ ਇਲੈਕਟ੍ਰੋਨਿਕਸ ਦੇਣ ਜਾ ਰਿਹਾ ਹੈ ਵੀਹ ਲੀਟਰ ਬ੍ਰਾਂਡ ਦਾ ਮਾਈਕਰੋ ਪੰਤਾਲੀ ਸੌ ਰੁਪਏ ਤੋਂ।
ਜਸਟ ਓਵਨ ਹੋਏਗਾ?
ਜਸਟ ਪੰਤਾਲੀ ਸੌ ਰੁਪਏ ਤੋਂ ਸਰ। ਸਰ, ਮਾਈਕ੍ਰੋਵੇਵ ਸਰ, ਕੋਈ ਓਵਨ ਨਹੀਂ, ਮਾਈਕ੍ਰੋਵੇਵ। ਓਵਨ ਤਾਂ ਸਰ ਤੁਹਾਨੂੰ ਮੈਂ ਦੇ ਦੂੰਗਾ ਪੱਚੀ ਸੌ ਤਿੰਨ ਹਜ਼ਾਰ ਰੁਪਏ ਦਾ।
ਕੀ ਬਾਤ ਹੈ! ਇਹ ਇਹ ਹੁੰਦੀ ਹੈ ਅਸਲ ਗੱਲ। ਮੈਂ ਜਾਣ ਕੇ ਪੁੱਛ ਰਿਹਾ ਕਿਉਂਕਿ ਕੱਲ੍ਹ ਨੂੰ ਤੁਹਾਡੇ ਵਰਗੇ ਨੂੰ ਉਹ ਨਾ ਨਾ ਕੋਈ ਫੜਾ ਦੇਵੇ, ਫਿਰ ਉਹਦੇ ਵਿੱਚ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਕਹਿਣਾ ਵੀ ਨਾ ਜੀ ਨਾ ਕਹਿ ਕੇ ਸੀ। ਆਓ ਅੱਗੇ ਚੱਲਦੇ ਹਾਂ।
ਨਹੀਂ ਭਾਜੀ, ਕੋਈ ਵੀ ਗਲਤ ਕਮਿਟਮੈਂਟ ਨਹੀਂ ਕਰਾਂਗੇ ਅਸੀਂ।
ਹਾਂਜੀ, ਆਹ ਫਰੰਟ ਲੋਡ ਮਸ਼ੀਨਾਂ ਪਈਆਂ ਨੇ, ਆਹ ਏਸੀ ਪਏ ਨੇ। ਮੈਂ ਕਹਿੰਦਾ ਏਸੀਆਂ ਤੇ ਵੀ ਹੁਣ ਤਾਂ ਕਮਾਲ ਕਰ ਦੋਗੇ ਤੁਸੀਂ।
ਸਰ, ਏਸੀ ਦੇ ਤਾਂ ਜੀ ਇਹੋ ਜਿਹੇ ਇਹੋ ਜਿਹੇ ਰੇਟ ਲਾਤੇ, ਜਿਹੜੇ ਵੀ ਕਸਟਮਰ ਨੇ ਏਸੀ ਲੈਣੇ ਨੇ, ਮੈਂ ਕਹੂੰਗਾ ਸਰ ਕੁਛ ਨਹੀਂ, ਆਪਾਂ ਆਪਾਂ ਔਨ ਵੀਡੀਓ ਆਪਾਂ ਗੱਲ ਹੀ ਨਹੀਂ ਕਰਦੇ।
ਹਾਂ, ਲੈ ਜਾਓ।
ਅਸੀਂ ਕਹਿੰਦੇ ਆ ਕਸਟਮਰ ਨੂੰ ਜਿਹੜਾ ਵੀ ਕੋਈ ਏਸੀ ਪਸੰਦ ਹੈ ਨਾ, ਮਾਰਕੀਟ ਦੇ ਵਿੱਚ ਸਰ ਇੱਕ ਰਾਊਂਡ ਮਾਰ ਕੇ ਨਾ, ਉਸ ਤੋਂ ਬਾਅਦ ਢੀਂਗਰਾ ਇਲੈਕਟ੍ਰੋਨਿਕਸ ਤੇ ਆਓ, ਤਸੱਲੀ ਨਾਲ, ਨਾਲੇ ਤਾਂ ਚਾਹ ਪਿਲਾਉਂਗਾ, ਨਾਲੇ ਇਹੋ ਜਿਹਾ ਰੇਟ ਦਊਂਗਾ, ਅਗਲਾ ਦੁਬਾਰਾ ਆਊਗਾ।
ਹੂੰ ਫੇਰ ਆ ਜਾਓ। ਹਾਂ, ਕੀ ਬਾਤ ਹੈ! ਔਰ ਨਾਲ ਨਾਲ ਰੇੜੇ ਤੇ ਲੱਦ ਕੇ ਭੇਜਾਂਗੇ ਵੀ।
ਸਰ, ਇਨਸਟੈਂਟ ਡਿਲੀਵਰੀ ਹੈ ਜੀ ਸਾਡੀ ਤਾਂ, ਸਾਡੀ ਖਾਸੀਅਤ ਇਹੀ ਹੈ ਸਟੋਰ ਦੀ ਸਰ, ਸਰਵਿਸ ਹੀ ਸਰਵਿਸ ਕਰਕੇ ਹੀ ਆਪਾਂ।
ਹਾਂ, ਪੈਸੇ ਹੈਗੇ ਨਹੀਂ ਹੈਗੇ। ਆ ਦੇਖੋ ਸਾਊਂਡ ਬਾਰ ਦੇਖੋ, ਕਿੱਡੇ ਕਿੱਡੇ ਸਾਊਂਡ ਬਾਰ ਪਏ ਨੇ ਔਰ ਬ੍ਰਾਂਡਡ ਨੇ, ਨਾ ਕਿ ਕੋਈ ਲੋਕਲ। ਵਾਕਈ ਕੀ ਬਾਤ ਹੈ। ਭਰਾ ਜੀ, ਆਹ ਕੀ ਅਲਮਾਰੀ ਜੀ ਰੱਖੀ ਬੈਠੇ ਹੋ?
ਸਰ, ਇਹ L G ਦਾ side by side dispenser model refrigerator ਹੈ।
ਅੱਛਾ, ਫ੍ਰਿਜ ਹੈ।
ਸਰ, ਫ੍ਰਿਜ ਹੈ ਜੀ ਲੇਟੈਸਟ,
ਕਮਾਲ ਕਰਤੀ ਭਾਜੀ।
ਕਨਵਰਟੀਬਲ ਮਾਡਲ ਹੈ ਸਰ।
ਹਾਂ
ਅੱਛਾ, ਇੱਕ ਕੀ ਹੁੰਦਾ ਨਾ, ਕਈ ਵਾਰ ਕੀ ਹੁੰਦਾ ਵੀ ਆਪਾਂ ਮਾਰਕੀਟ ਦੇ ਵਿੱਚ ਪੁਰਾਣੇ ਮਾਡਲਸ ਵੀ ਦੇ ਦਿੰਨੇ ਆ, ਆਪਾਂ ਕਹਿ ਦਿੰਦੇ ਜੀ ਪੁਰਾਣੇ ਤਾਂ ਡਿਸਕਾਊਂਟ ਦੇ ਰਹੇ ਨੇ।
ਹੂੰ ਦਿਖਾਓ ਜੀ
ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤੁਸੀਂ ਜ਼ੂਮ ਕਰਕੇ ਤੁਸੀਂ ਸਰ ਈਅਰ ਐਂਡ ਮਾਡਲ ਤੁਸੀਂ ਚੈੱਕ ਕਰਵਾ ਦਿਓ ਕਸਟਮਰਸ ਨੂੰ। ਦੋ ਹਜ਼ਾਰ ਪੱਚੀ ਸਰ, ਮਟੀਰੀਅਲ ਨਾ ਮੇਰੇ ਕੋਲ ਸਾਰਾ ਲੇਟੈਸਟ ਹੋਊਗਾ ਸੁੱਖਾ ਬਾਜੀ।
ਲੇਟੈਸਟ। ਹੂੰ
ਕਸਟਮਰ ਨੂੰ ਕੋਈ ਵੀ ਸੋਚਣ ਦੀ ਲੋੜ ਨਹੀਂ ਹੈਗੀ ਵੀ ਪੁਰਾਣਾ ਹੋਊਗਾ ਜਾਂ ਕੁਝ ਮੰਨ ਲਓ ਹੋਰ ਪ੍ਰੋਬਲਮ ਹੋਊਗੀ ਉਹਦੇ ਵਿੱਚ, ਇਸ ਗੱਲ ਕਰਕੇ ਸਸਤਾ।
ਹੂੰ
Sir, original with brand warranty ਇਹ ਸਟਾਕ ਦੇ ਰਹੇ ਹਾਂ ਅਸੀਂ।
ਇੱਕ ਮੈਂ ਇੱਕ ਮੈਂ ਆਪਣੇ ਦਰਸ਼ਕਾਂ ਨੂੰ ਤੁਹਾਡੀ ਗੱਲ ਟੋਕ ਰਿਹਾ, ਮੇਰੀ ਗੱਲ ਸੁਣ ਸਕਦੇ ਹੋ? ਜਦ ਨਾ ਇਹ ਸਾਰਾ ਮਾਲ ਟਰੱਕਾਂ ਦੇ ਵਿੱਚ ਆਉਂਦਾ ਤਾਂ ਟਰੱਕਾਂ ਦੇ ਵਿੱਚ ਮੈਨਰ ਜੀ ਨਾ ਇੱਕ ਝਰੀਟ ਲੱਗ ਜਾਂਦੀ ਆ ਜਾਂ ਥੋੜਾ ਜਿਹਾ ਐ ਨਿਸ਼ਾਨ ਜਿਹਾ ਪੈ ਜਾਂਦਾ। ਉਹ ਨਿਸ਼ਾਨ ਕਰਕੇ ਜੇਕਰ ਤੁਹਾਨੂੰ ਹਜ਼ਾਰ ਪੰਜ ਸੌ ਰੁਪਿਆ, ਦੋ ਹਜ਼ਾਰ ਚੀਜ਼ ਸਸਤੀ ਦਵਾ ਦੀ, ਫਿਰ ਮੰਨੋ।
ਭਾਜੀ ਭਾਜੀ ਹਜ਼ਾਰ ਦੋ ਹਜ਼ਾਰ ਨਹੀਂ, ਅਸੀਂ ਕਸਟਮਰ ਨੂੰ ਦੇਣ ਜਾ ਰਹੇ ਹਾਂ ਘੱਟੋ ਘੱਟ, ਹੁਣ ਇਸ ਮਾਡਲ ਦੀ ਗੱਲ ਕਰ ਲਓ ਤੁਸੀਂ ਸਰ, ਇਸ ਮਾਡਲ ਦੇ ਕਸਟਮਰ ਨੂੰ ਮੈਂ ਦਿੱਤਾ ਪੈਂਤੀ ਹਜ਼ਾਰ ਰੁਪਏ ਦਾ ਡਿਸਕਾਊਂਟ ਜੀ।
ਹਾਂਜੀ, ਹਜ਼ਾਰ ਦੋ ਹਜ਼ਾਰ ਮਿਲ ਜੂ ਸਸਤਾ। ਹਾਂਜੀ ਹਾਂ, ਦੱਸੋ।
ਅੱਛਾ, ਤੁਸੀਂ ਸਕ੍ਰੈਚ ਡੈਂਟ ਦੀ ਗੱਲ ਕੀਤੀ ਸੀ,
ਪੈਂਤੀ ਹਜ਼ਾਰ ਦੇ ਫਰਿੱਜ ਦੋ ਆ ਜਾਂਦੇ ਨਵੇਂ ਭਾਜੀ ਛੋਟੇ।
ਪੈਂਤੀ ਹਜ਼ਾਰ ਦਾ ਸਰ ਡਿਸਕਾਊਂਟ ਦਿੱਤਾ ਸੀ ਕਸਟਮਰ ਨੂੰ। ਮੈਂ ਤੁਹਾਨੂੰ ਇਹ ਕਹਿਣਾ ਚਾਹ ਰਿਹਾ, ਸਕ੍ਰੈਚ ਡੈਂਟ ਦੀ ਤੁਸੀਂ ਗੱਲ ਕੀਤੀ ਨਾ ਸਰ, ਜੇ ਮੈਂ ਕਸਟਮਰ ਨੂੰ ਕਹੂੰਗਾ ਤੁਸੀਂ ਪੰਜ ਮਿੰਟ ਲੈ ਲਓ, ਸਕ੍ਰੈਚ ਲੱਭ ਲਓ, ਸ਼ਾਇਦ ਹੀ ਲੱਭੂਗਾ।
ਅੱਛਾ, ਇਹ ਵੀ ਆ।
ਇਹ ਵੀ ਖਾਸੀਅਤ ਹੈ ਜੀ।
ਕਿਉਂ ਮੈਂ ਫਿਰ ਕਹਿੰਦੀ ਇੱਕ ਮੈਨਰ ਜਿਹਾ ਹੁੰਦਾ, ਹਲਕਾ ਜਿਹਾ ਹੁੰਦਾ, ਤੁਸੀਂ ਲੱਭ ਨਹੀਂ ਸਕਦੇ। ਇਸ ਕਰਕੇ ਤੁਹਾਨੂੰ ਪੈਂਤੀ ਹਜ਼ਾਰ ਦਾ ਫਰਿੱਜ ਤੋਂ ਡਿਸਕਾਊਂਟ ਆ ਭਾਜੀ, ਜਿਹਦੇ ਵਿੱਚ ਦੋ ਨਵੇਂ ਛੋਟੇ ਫਰਿੱਜ ਆ ਜਾਂਦੇ ਨੇ, ਪੈਂਤੀ ਹਜ਼ਾਰ ਰੁਪਏ ਡਿਸਕਾਊਂਟ, ਫਿਰ ਹੋਏਗਾ ਕਿੰਨੇ ਦਾ?
ਬਿਲਕੁਲ ਸਰ। ਸਰ, ਇਹ ਤੁਹਾਨੂੰ ਦਿੱਤਾ L G ਦਾ ਸਾਢੇ ਛੇ ਸੌ litre side by side convertible model. ਮੈਂ ਦੁਬਾਰਾ ਦੱਸ ਰਿਹਾ, ਕਹਿੰਦਾ ਬਿਨਾ ਕਨਵਰਟੀਬਲ ਤੋਂ, ਸਰ ਇਹ ਕਨਵਰਟੀਬਲ ਮਾਡਲ ਹੈ ਡਿਸਪੈਂਸਰ ਵਾਲਾ।
ਹੂੰ
ਸਰ, ਅਸੀਂ ਤੁਹਾਨੂੰ ਦਿੱਤਾ ਸਿਰਫ ਪਚੱਤਰ ਹਜ਼ਾਰ ਦਾ, ਵਾਰੰਟੀ ਇੱਕ ਪਲੱਸ ਦਸ, ਦਸ ਸਾਲ ਬ੍ਰਾਂਡ ਵਾਰੰਟੀ।
ਹੂੰ ਕੀ ਬਾਤ ਕਰ, ਦਸ ਯਾਰ, ਕੀ ਬਾਤ ਹੈ, ਕੀ ਬਾਤ ਹੈ।
ਬਿਲਕੁਲ ਸਰ, ਬਿਲਕੁਲ
ਹੋਰ ਦੱਸੋ।
ਸਰ। ਉਸ ਤੋਂ ਬਾਅਦ ਤੁਸੀਂ ਆਜੋ ਜੀ Samsung ਦਾ ਲੋ, ਇਹ ਹੈਗਾ ਸਰ ਸਾਢੇ ਪੰਜ ਸੌ ਲੀਟਰ ਮਾਡਲ।
ਹਾਂਜੀ, ਦਿਖਾਓ ਜੀ। ਮੈਂ ਕਹਿੰਦਾ ਚਾਹੇ
ਸਰ, ਪੀਸ ਬਿਲਕੁਲ ਫਰੈਸ਼ ਹੋਣਗੇ ਜੀ, ਦੇਖੋ ਇਹ ਖਾਸੀਅਤ ਆ ਸਾਡੀ
ਦੇਖ ਤਾਂ ਲਓ, ਸਾਈਜ਼ ਤਾਂ ਦੇਖੋ, ਚੌੜਾਈ ਤਾਂ ਦੇਖੋ ਯਾਰ।
ਸਰ ਸਾਢੇ ਪੰਜ ਸੌ ਲੀਟਰ ਦਾ ਨਾ। ਹੁਣ ਜੇ
ਮੈਂ ਕਹਿੰਦਾ ਮਲੇਰਕੋਟਲੇ ਲੋਕਾਂ ਲਈ ਤਾਂ ਇਹੋ ਜਿਹੇ ਬਹੁਤ ਚਾਹੀਦੇ ਨੇ, ਲੋਕਾਂ ਨੂੰ ਤਾਂ ਇੱਥੇ ਇਹੀ ਚਾਹੀਦੇ ਨੇ ਵਾਹਵਾ ਵੱਡੇ।
ਅੱਛਾ, ਪਤਾ ਕੀ ਹੈ ਭਾਜੀ, ਮਲੇਰਕੋਟਲੇ ਦੇ ਵਿੱਚ ਨਾ ਮੋਸਟਲੀ ਵੱਡੇ ਸਾਈਜ਼ ਕੋਈ ਕੋਈ ਰੱਖਦਾ ਹੈ, ਇੱਕ ਅੱਧਾ ਪੀਸ ਹੀ ਰੱਖਦਾ ਸਰ। ਮੇਰੇ ਕੋਲੇ
ਭਾਜੀ ਰੱਖਦਾ ਕੋਈ ਕੋਈ ਆ, ਲੋਕਾਂ ਨੂੰ ਚਾਹੀਦੇ ਨੇ ਹਰ ਇੱਕ ਨੂੰ ਆ।
ਹਰ ਇੱਕ ਨੂੰ ਚਾਹੀਦੇ ਨੇ। ਹਾਂ ਦੇਖੋ, ਇਹ ਤਾਂ ਹੀ ਤਾਂ ਸਰ ਅਸੀਂ ਆਪਣੇ ਸ਼ੋਰੂਮ ਤੇ ਚੀਜ਼ਾਂ ਲੈ ਕੇ ਆਇਆ ਵੀ ਹਲਕਾ ਫੁਲਕਾ ਸਕ੍ਰੈਚ ਡੈਂਟ, ਛੋਟੇ ਦਾ ਭਾ।
ਇਹ ਲੌਕ ਲੱਗਦਾ?
ਸਰ, ਲੋਕ ਲੱਗਦਾ ਜੀ।
ਆ ਵੀ ਬਾ ਕਮਾਲ ਕਰ ਦਿੱਤੀ ਆ, ਫ੍ਰਿਜ ਨੂੰ ਲੌਕ ਨਹੀਂ, ਬਹੁਤ ਘੱਟ ਅੱਜ ਕੱਲ੍ਹ ਲੌਕ ਨਹੀਂ ਲੱਗਦੇ।
ਸਰ, ਸਾਢੇ ਪੰਜ ਸੌ ਲੀਟਰ Samsung ਦਾ twin cooling plus model, latest model, ਇੱਕ ਸਾਲ ਤੇ ਵੀਹ ਸਾਲ ਦੀ ਬ੍ਰਾਂਡ ਵਾਰੰਟੀ ਦੇ ਨਾਲ ਤੁਹਾਨੂੰ ਦਿੱਤਾ ਮੈਂ ਪੰਤਾਲੀ ਹਜ਼ਾਰ ਰੁਪਏ ਦਾ।
ਜਸਟ ਪੰਤਾਲੀ ਹਜ਼ਾਰ?
ਓਨਲੀ ਪੰਤਾਲੀ ਹਜ਼ਾਰ ਸਰ। ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਸਰ ਸਾਢੇ ਤਿੰਨ ਸੌ ਲੀਟਰ ਲੋਕ ਸੇਲ ਕਰੀ ਜਾਂਦੇ ਨੇ।
Samsung ਦਾ?
Samsung ਦਾ ਸਾਢੇ ਪੰਜ ਸੌ ਲੀਟਰ ਹੈ ਸਰ।
ਔਰ ਉਹ ਵੀ ਮਾਈਨਰ ਜਿਹਾ ਸਕ੍ਰੈਚ ਹੋਏਗਾ ਜਿਹੜਾ ਲੱਭਣ ਤੇ ਲੱਭਦਾ ਨਹੀਂ।
ਫੇਰ ਫਿਰ ਮੈਂ ਉਹੀ ਕਹਿ ਰਿਹਾ ਜੀ ਕਸਟਮਰ ਨੂੰ, ਮੈਂ ਕਹਿੰਦਾ ਸ਼ਾਇਦ ਲੱਭ ਲਓ, ਮੈਨੂੰ ਵੀ ਨਹੀਂ ਦਿਖ ਰਿਹਾ ਜੀ ਵੀ ਹੈਗਾ ਵੀ ਕਿੱਥੇ ਆ ਇਹ।
ਯਾਰ, ਸ਼ਕਲ ਦਿਖਦੀ ਹੈ ਇਹਦੇ ਵਿੱਚ। ਆਜੋ ਅੱਗੇ ਆਜੋ।
ਬਿਲਕੁਲ ਸਰ, ਬਿਲਕੁਲ ਸਰ। ਇਹੀ ਵਰਲਪੂਲ ਦਾ ਹੋ ਗਿਆ। ਅੱਛਾ, ਬ੍ਰਾਂਡ ਮੇਰੇ ਕੋਲ ਸਰ ਸਾਰੇ ਨਾ ਮਿਕਸ ਹੋਣਗੇ ਜੀ, Whirlpool, L G, Samsung, Haier, Lloyd, ਸਾਰੇ ਤੁਹਾਨੂੰ ਬ੍ਰਾਂਡ ਮਿਲ ਜਾਣਗੇ। ਤੁਸੀਂ ਇਹ ਦੇਖ ਸਕਦੇ ਹੋ, ਹਲਕੇ ਫੁਲਕੇ ਸਕ੍ਰੈਚ ਡੈਂਟ।
ਆ ਆ ਜ਼ੀਰੋ ਜ਼ੀਰੋ ਦਾ ਕੀ ਲਗਾ ਭਰਾ?
ਸਰ, ਇਹ ਆਪਣੇ ਕੋਲੇ ਬਜਾਜ ਫਿਨਸਰਵ ਦੀ ਸਕੀਮ ਹੈ ਕਿ ਜੇ ਕਿਸੇ ਕਸਟਮਰ ਕੋਲ ਕੋਈ ਅਮਾਉਂਟ ਨਹੀਂ ਹੈ ਪੈਸੇ ਦੇਣ ਨੂੰ, ਤਾਂ ਉਹਨੇ ਕੁਝ ਵੀ ਨਹੀਂ ਲੈ ਕੇ ਆਉਣਾ।
ਨਥਿੰਗ?
ਇੱਕ ਰੁਪਏ ਵੀ ਨਹੀਂ ਦੇਣਾ ਭਾਜੀ ਆਪਾਂ।
ਹੂੰ
ਤੁਸੀਂ ਸਰ ਜ਼ੀਰੋ ਸਕੀਮ ਤੇ ਫਾਈਨਾਂਸ ਕਰਵਾ ਸਕਦੇ ਹੋ, ਜਿਹੜੀ ਕਿ ਆਪਾਂ E M I start ਹੋਊਗੀ ਡੇਢ ਮਹੀਨੇ ਬਾਅਦ, ਇੱਕ ਮਹੀਨੇ ਬਾਅਦ ਲੈਣ ਤੋਂ।
ਅੱਛਾ, ਮਹੀਨੇ ਡੇਢ ਮਹੀਨੇ ਬਾਅਦ?
ਮਹੀਨੇ ਡੇਢ ਮਹੀਨੇ ਬਾਅਦ ਪਹਿਲੀ E M I start ਹੋਏਗੀ ਸਰ।
ਹੂੰ ਨਹੀਂ, ਉਹ ਜਿਹੜੇ ਕਹਿੰਦੇ ਨੇ ਪਹਿਲਾਂ ਚਾਰ ਕਿਸ਼ਤਾਂ, ਪੰਜ ਕਿਸ਼ਤਾਂ।
ਫਰਿੱਜ ਲੈ ਜਾਓ, ਦੇਣਾ ਇੱਕ ਰੁਪਿਆ ਨਹੀਂ। ਸਰ, ਸਾਡੇ ਕੋਲੇ ਚਾਰ ਪੰਜ ਕਿਸ਼ਤਾਂ ਛੱਡੋ, ਚਾਰ ਪੰਜ ਰੁਪਏ ਵੀ ਨਹੀਂ ਲੈਣੇ ਆਪਾਂ ਦਾ।
ਹਾਂ, ਦੇਖੋ ਜੀ, ਜਦ ਤੁਸੀਂ ਨਾ ਕੋਈ ਚੀਜ਼ ਲੈਣ ਜਾਂਦੇ ਹੋ, ਕਹਿੰਦੇ ਚਾਰ ਕਿਸ਼ਤਾਂ ਪਹਿਲਾਂ ਐਡਵਾਂਸ 'ਚ ਜਮ੍ਹਾਂ ਕਰਾਓ ਜੀ, ਬਾਕੀ ਬਾਅਦ ਦੇ ਵਿੱਚ ਪਰ ਮਹੀਨੇ। ਇਹ ਕਹਿੰਦੇ ਡੇਢ ਮਹੀਨੇ ਬਾਅਦ ਕਿਸ਼ਤ ਸ਼ੁਰੂ ਕਰਾਂਗੇ। ਜਿਹੜੇ ਭਰਾ ਛੋਟੇ ਨੇ, ਮਤਲਬ ਪਰਿਵਾਰ, ਛੋਟੇ ਪਰਿਵਾਰ ਨੇ, ਛੋਟੇ ਪਰਿਵਾਰਾਂ ਲਈ ਮੈਂ ਕਹਿੰਦਾ ਆਹ ਦੇਖੋ ਛੋਟੇ ਛੋਟੇ ਫਰਿੱਜ ਪਏ ਨੇ। ਭਰਾ ਜੀ, ਇਹ ਵੀ ਜ਼ੀਰੋ ਤੇ ਮਿਲ ਜਾਣਗੇ?
ਸਰ, ਸਾਰੀ ਹੀ ਵੈਰਾਈਟੀਜ਼ ਤੁਹਾਨੂੰ ਜ਼ੀਰੋ ਤੇ ਮਿਲ ਜੇਗੀ। ਕੋਈ ਵੀ ਪ੍ਰੋਡਕਟ ਕਸਟਮਰ ਲੈਣਾ ਲੈਣਾ ਹੈ, ਅਸੀਂ ਜ਼ੀਰੋ ਸਕੀਮ ਤੇ ਅਸੀਂ ਉਹਨੂੰ ਫਾਈਨਾਂਸ ਕਰ ਸਕਦੇ ਹਾਂ।
ਕੋਈ ਤਿੰਨ ਦੋ ਇੱਕ ਕਿਸ਼ਤ ਐਡਵਾਂਸ ਨਹੀਂ ਦੇਣੀ?
ਮੈਂ ਕਹਿੰਦਾ ਜੀ ਕੁਝ ਵੀ ਨਹੀਂ ਦੇਣਾ ਸਰ।
ਕਮਾਲ ਕਰਤੀ। ਦੇਖੋ ਆਹ ਪਿਆਰ ਆ। ਨਹੀਂ ਜਦ ਤੁਸੀਂ ਬਜਾਜ ਫਾਈਨਾਂਸ ਕਰਾਉਣ ਜਾਓਗੇ ਨਾ, ਉਹ ਕਹਿਣਗੇ ਜੀ ਤੀਹ ਹਜ਼ਾਰ ਦਾ ਫਰਿੱਜ ਆ, ਵੀਹ ਹਜ਼ਾਰ ਦਾ ਫਰਿੱਜ ਆ, ਤਿੰਨ ਜਾਂ ਚਾਰ ਕਿਸ਼ਤਾਂ ਐਡਵਾਂਸ ਹੋਣਗੀਆਂ, ਬਾਕੀ ਪਰ ਮਹੀਨੇ ਤੁਹਾਡੀ ਕਿਸ਼ਤ ਹੋਏਗੀ। ਪਰ ਇਹ ਭਰਾ ਕਹਿ ਰਿਹਾ ਵੀ ਨਹੀਂ, ਕੰਪਨੀ ਨਾਲ ਸਿੱਧਾ ਅਸੀਂ ਕਹਿਤਾ ਵੀ ਭਾਈ ਜਿਹੜਾ ਕੋਈ ਲੋੜਵੰਦ ਜ਼ਰੂਰਤਮੰਦ ਆਉਂਦਾ ਨਾ, ਉਹਦੇ ਕੋਲ ਤਾਂ ਪੈਸੇ ਪਹਿਲੇ ਨਹੀਂ ਹੁੰਦੇ, ਉਹ ਤੁਹਾਨੂੰ ਚਾਰ ਕਿਸ਼ਤਾਂ ਐਡਵਾਂਸ ਕਿੱਥੇ ਦੇ ਦੂਗਾ?
ਸਰ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਮੈਂ ਤੁਹਾਡੀ ਵੀਡੀਓ ਰਾਹੀਂ ਕਸਟਮਰਸ ਨੂੰ, ਜਿਹੜਾ ਵੀ ਤੁਹਾਡੀ ਵੀਡੀਓ ਦੇਖ ਕੇ ਆਏਗਾ, ਸ਼ੇਅਰ ਕਰਕੇ ਆਏਗਾ, ਸਰ ਬਜਾਜ ਦਾ ਫਾਈਲ ਖਰਚਾ ਹੁੰਦਾ ਹੈ ਹਜ਼ਾਰ, ਪੰਦਰਾਂ ਸੌ, ਬਾਰਾਂ ਸੌ, ਵਟਐਵਰ ਕੁਝ ਵੀ ਹੁੰਦਾ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਮੇਰੇ ਕੋਲ ਆਏਗਾ, ਤੁਹਾਡਾ ਨਾਮ ਲੈ ਕੇ ਮੇਰੇ ਕੋਲ ਆਏਗਾ, ਸਰ ਇੱਕ ਰੁਪਏ ਵੀ ਫਾਈਲ ਖਰਚਾ ਨਹੀਂ ਪੈਣ ਦੇਵਾਂਗੇ।
ਵਧੀਆ। ਹੁੰਦਾ ਜੀ, ਹੁੰਦਾ। ਕਮਾਲ ਕਰਤੀ ਭਾਜੀ,
ਉਹ ਐ ਸਮਝ ਲਓ ਵੀ ਦੁਕਾਨਦਾਰ ਅਸੀਂ ਆਪਣੇ ਪੱਲਿਓਂ ਪਾਊਗਾ। ਬਸ ਛੱਡਤਾ ਜੀ, ਉਹ ਵੀ ਛੱਡਤਾ ਆਪਾਂ।
ਕਮਾਲ ਕਰਤੀ, ਕਮਾਲ ਕਰਤੀ। ਨਹੀਂ ਨਹੀਂ, ਬਹੁਤ ਵਧੀਆ ਢੀਂਗਰਾ ਜੀ। ਔਰ ਦੱਸ ਦਈਏ, ਇਹ ਢੀਂਗਰਾ ਇਲੈਕਟ੍ਰੋਨਿਕਸ ਰੇਲਵੇ ਚੌਂਕ, ਰੇਲਵੇ ਰੋਡ ਨੇੜੇ ਨਿੱਜੀ ਹਸਪੀਟਲ, ਸਰਕਾਰੀ ਹਸਪੀਟਲ ਨੂੰ ਰਸਤਾ ਜਾਂਦਾ ਜਿਹੜਾ ਉੱਥੇ। ਵੱਡੀ ਗੱਲ ਇਹ ਹੈ ਕਿ ਸਾਲ ਬਾਅਦ ਆਫਰਾਂ ਲੈ ਕੇ ਆਉਂਦੇ ਨੇ, ਇਹ ਨਹੀਂ ਹੈਗੀ ਵੀ ਮਹੀਨੇ ਦੋ ਮਹੀਨੇ ਬਾਅਦ ਵੀਡੀਓ ਪਾਤੀ, ਆ ਜਾਓ ਜੀ ਤੁਹਾਡੇ ਲਈ ਆ ਫਲਾਨਾ ਲੈ ਲਓ ਫਲਾਨੀ ਗਿਫਟ ਫ੍ਰੀ, ਆ ਫਲਾਨਾ ਲੈ ਲਓ ਫਲਾਨੀ ਗਿਫਟ ਫ੍ਰੀ। ਉਹ ਆਫਰ ਨਹੀਂ, ਉਹ ਆਫਤ ਹੁੰਦੀ ਆ। ਇਸ ਕਰਕੇ ਕਹਿੰਦੇ ਅਸੀਂ ਆਫਤਾਂ ਤੋਂ ਡਰਦੇ ਹਾਂ ਔਰ ਲੋਕਾਂ ਨੂੰ ਵੀ ਆਫਤਾਂ ਦੇ ਵਿੱਚ ਨਹੀਂ ਪਾਉਂਦੇ। ਇਸ ਕਰਕੇ ਤੁਸੀਂ ਜੇਕਰ ਸੋਚਦੇ ਹੋ ਇਸ ਦੀਵਾਲੀ ਦੇ ਵਿੱਚ ਕੁਝ ਲੈਣਾ, ਭਾਜੀ ਚਲੋ ਜੇਕਰ ਮੇਰਾ ਮਾਣ ਰੱਖ ਕੇ ਕੋਈ ਵੀ ਆਉਂਦਾ, ਚਲੋ ਮੈਂ ਨਹੀਂ ਕਹਿੰਦਾ ਕਿਸੇ ਨੂੰ ਤੁਸੀਂ ਫਸਾਓ ਵੀ ਆਹ ਲਓਗੇ ਆਹ, ਪਰ ਥੋੜੀ ਮੋਟੀ ਕਦੇ ਕਦੇ ਗਿਫਟ ਤਾਂ ਦੇ ਦਿਓ ਯਾਰ।
ਜੀ।
ਥੋੜ੍ਹੀ ਥੋੜ੍ਹੀ।
ਚਲੋ ਵੈਸੇ ਆਪਾਂ ਬਿਲਕੁਲ ਬਿਲਕੁਲ ਕੁਛ ਨਾ ਕੁਛ ਆਪਾਂ ਜ਼ਰੂਰ ਦਵਾਂਗੇ ਕਸਟਮਰ ਨੂੰ, ਲੇਕਿਨ ਜਿਹੜੇ ਵੀ ਕੋਈ ਹੈਵੀ ਪ੍ਰੋਡਕਟ ਕੋਈ ਮਾਰਕੀਟ ਦੇ ਵਿੱਚ ਦੇ ਰਿਹਾ ਤਾਂ ਉਹਨਾਂ ਦੀ ਗੱਲਾਂ ਦੇ ਵਿੱਚ ਨਾ ਆਓ।
ਹੂੰ
ਢੀਂਗਰਾ ਇਲੈਕਟ੍ਰੋਨਿਕਸ ਤੇ ਆਓ, ਤੁਸੀਂ ਰੇਟ ਪਤਾ ਕਰੋ ਕੀ ਰੇਟ ਤੁਹਾਨੂੰ ਮਿਲ ਰਿਹਾ ਮਾਰਕੀਟ ਦੇ ਵਿੱਚ, ਕੀ ਰੇਟ ਤੁਹਾਨੂੰ ਪੈ ਰਿਹਾ। ਤੁਹਾਨੂੰ ਫ- ਅ, ਸਾਡੇ ਸਟੋਰ ਤੇ ਆ ਕੇ ਸਰ ਤੁਹਾਨੂੰ ਫਾਇਦਾ ਹੀ ਮਿਲੇਗਾ।
ਹੂੰ
ਹਾਂ, ਰਹੀ ਤੁਹਾਡੀ ਗਿਫਟ ਦੀ ਗੱਲ ਸਰ, ਕੁਛ ਨਾ ਕੁਛ ਫਿਰ ਵੀ ਦੇ ਕੇ ਤੋਰਾਂਗੇ।
ਕੀ ਬਾਤ ਹੈ! ਦੇਖੋ, ਜੇਕਰ ਤੁਹਾਨੂੰ ਗੱਲਾਂ ਦੇ ਵਿੱਚ ਰੱਤੀ ਭਰ ਵੀ ਯਕੀਨ ਲੱਗਿਆ ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰੋ ਅ, ਢੀਂਗਰਾ ਇਲੈਕਟ੍ਰੋਨਿਕ ਤੇ। ਜੇਕਰ ਨਹੀਂ ਯਕੀਨ ਤਾਂ ਪਹਿਲਾਂ ਇੱਥੇ ਆਉਣ ਤੋਂ ਪਹਿਲਾਂ ਬਾਜ਼ਾਰ ਗੇੜਾ ਜ਼ਰੂਰ ਮਾਰ ਕੇ ਆਓ, ਕੀ ਬਜਾਜ ਫਾਈਨਾਂਸ ਤੇ ਚਾਰ ਤਿੰਨ ਕਿਸ਼ਤਾਂ ਪਹਿਲਾਂ ਲੈਂਦੇ ਨੇ ਜਾਂ ਨਹੀਂ ਲੈਂਦੇ, ਕੀ ਜੋ ਭਰਾ ਨੇ ਗੱਲ ਕਹੀ ਹੈ ਇੰਨੇ ਡਿਸਕਾਊਂਟਾਂ ਵਾਲੀ ਕੀ ਵਾਕਈ ਆ। ਔਰ ਦੂਜੀ ਗੱਲ, ਇੱਕ ਦੋ ਪ੍ਰੋਡਕਟਾਂ ਦੇ ਰੇਟ ਬੰਦਾ ਦੱਸ ਦਿੰਦਾ ਫਸਾਉਣ ਲਈ ਗ੍ਰਾਹਕਾਂ ਨੂੰ, ਭਰਾ ਨੇ ਕੱਲੇ ਕੱਲੇ ਚੀਜ਼ ਦੇ ਰੇਟ ਦੱਸ ਕੇ ਤੁਹਾਡੇ ਮੂਹਰੇ ਰੱਖਤੇ, ਚੈਲੰਜ ਦਿੱਤਾ ਰੇਟ ਦੱਸ ਕੇ। ਆਓ ਚੈਲੰਜ ਐਕਸੈਪਟ ਕਰੋ ਤੇ ਲਿਆਓ ਮਾਰਕੀਟ ਦੇ ਵਿੱਚੋਂ ਜਿਹੜਾ ਦਿੰਦਾ ਇੰਨਾ ਸਸਤਾ। ਇਹ ਹੁੰਦੀ ਹੈ ਅਸਲੀ ਇਮਾਨਦਾਰੀ ਦੁਕਾਨਦਾਰੀ, ਜੋ ਭਰਾ ਕਰ ਰਿਹਾ ਵਾਕਈ ਕਰ ਰਿਹਾ। ਤੇ ਹੁਣ ਤੁਸੀਂ ਵੇਖਣਾ, ਕਿਉਂਕਿ ਇਹਨਾਂ ਦਾ ਕਹਿਣਾ ਹੀ ਆ, ਸੋਚਣਾ ਤੇ ਕਰਨਾ ਤੁਸੀਂ ਆ। ਜੇਕਰ ਪੈਸੇ ਬਚਾਣੇ ਆ ਇਸ ਦੀਵਾਲੀ ਦੇ ਵਿੱਚ, ਲੈਣੇ ਆ ਕਿਸ਼ਤਾਂ ਤੇ ਕੋਈ ਚੀਜ਼ ਜਾਂ ਫਿਰ ਨਗਦ, ਤਾਂ ਫਿਰ ਢੀਂਗਰਾ ਇਲੈਕਟ੍ਰੋਨਿਕਸ, ਰੇਲਵੇ ਰੋਡ, ਮਲੇਰਕੋਟਲਾ ਵਿਜ਼ਿਟ ਕਰੋ। ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
ਸਰ, ਆਪਣਾ ਫੋਨ ਨੰਬਰ ਹੈ ਸੱਤ ਇੱਕ ਇੱਕ ਤਿੰਨ ਇੱਕ ਅੱਠ ਜ਼ੀਰੋ ਤਿੰਨ ਤਿੰਨ।
ਕਿਆ ਬਾਤ ਹੈ! ਸਾਲ ਬਾਅਦ ਭਰਾ ਵੀਡੀਓ ਬਣਵਾਉਂਦਾ ਹੁੰਦਾ ਤੇ ਸਾਲ ਦੀਵਾਲੀ ਦਾ ਫੇਰ ਆ ਗਿਆ। ਆਫਰ ਤੁਸੀਂ ਲੈਣੀ ਆ, ਯਕੀਨ ਤੁਸੀਂ ਕਰਨਾ। ਜੇਕਰ ਤੁਹਾਨੂੰ ਲੱਗਦਾ ਕਿ ਥੋੜਾ ਮੋਟਾ ਸਾਡਾ ਮਾਨ ਸਨਮਾਨ ਰੱਖਦੇ ਹੋ ਤਾਂ ਭਰਾ ਜ਼ਰੂਰ ਆਇਓ। ਗੱਪਾਂ ਵਾਲੀ ਕੋਈ ਗੱਲ ਨਹੀਂ, ਝੂਠ ਵਾਲਾ ਫਰੇਬ ਵਾਲੀ ਕੋਈ ਗੱਲ ਨਹੀਂ। ਵੀਡੀਓ ਲਿਆਇਓ, ਭਰਾ ਮੂਹਰੇ ਰੱਖ ਦਿਓ, ਰੇਟ ਜੋ ਹੋਣਗੇ ਉਹੀ ਰੇਟ ਮਿਲਣਗੇ, ਕੋਈ ਇਸ ਤੋਂ ਜ਼ਿਆਦਾ ਨਹੀਂ ਹੋਊਗਾ। ਇਹ ਨਹੀਂ ਹੋਊਗਾ ਸਟਾਕ ਖਾਲੀ ਹੋ ਗਿਆ, ਸਟਾਕ ਕਲੀਅਰ ਹੋ ਗਿਆ ਜਾਂ ਸਟਾਕ ਵਿਕ ਗਿਆ ਜੀ, ਰੀਸਟਾਕ ਹੋ, ਨਹੀਂ, ਜੋ ਹੋਊਗਾ ਵਾਕਈ ਸੱਚਾਈ ਹੋਊ। ਦੋ ਚਾਰ ਦਿਨਾਂ ਬਾਅਦ ਫੇਰ ਸਟਾਕ ਮੰਗਾ ਕੇ ਦੇਣਗੇ। ਇਸ ਕਰਕੇ ਵਿਸ਼ਵਾਸ ਕਰੀਦਾ ਜਿਹੜੇ ਬੰਦੇ ਅ, ਵਿਸ਼ਵਾਸ ਪਾਤਰ ਹੋਣ। ਇਸ ਕਰਕੇ ਬਹੁਤ ਬਹੁਤ ਧੰਨਵਾਦ ਸਾਰੀ ਵੀਡੀਓ ਦੇਖਣ ਲਈ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਨਹੀਂ ਪਤਾ ਕਿ ਤੁਹਾਡੇ ਵਰਗਾ ਭਰਾ, ਮਿੱਤਰ, ਦੋਸਤ ਤੁਹਾਡੀ ਵੀਡੀਓ ਦੇਖ ਕੇ ਇੱਥੇ ਆਵੇ ਤੇ ਉਹਦਾ ਭਲਾ ਹੋ ਜਾਵੇ। ਧੰਨਵਾਦ ਜੀ, thank you ਜੀ।
Thank you so much.